ਮਨਪ੍ਰੀਤ, ਇੱਕ ਗੱਲ ਦਾ ਮੈਨੂੰ ਦੱਸ, ਜਿਵੇਂ 78,000 ਆਪਾਂ ਸਬਸਿਡੀ ਦੀ ਗੱਲ ਕਰਦੇ ਸੀਗੇ, ਜਿਹੜੇ ਬੰਦੇ ਨੇ 2.5 ਕਿਲੋਵਾਟ ਦਾ ਹੀ ਲਵਾਉਣਾ, 3 ਕੁ ਦਾ ਹੀ ਲਵਾਉਣਾ, ਮਤਲਬ ਮੇਰੇ ਵਰਗਾ ਕੋਈ ਛੋਟੇ, ਮਤਲਬ ਘੱਟ ਬਜਟ ਵਾਲਾ ਬੰਦਾ ਹਨਾ, ਤਾਂ ਉਹਦੇ ਲਈ ਕਿੰਨੇ ਕੁ ਚ ਪੈ ਜਾਂਦਾ ਸਬਸਿਡੀ ਆ ਕੇ, ਕਿੰਨੇ ਕੁ ਚ ਰਹਿ ਜਾਂਦਾ ਬਾਕੀ ਕਿੰਨੇ ਕੁ?
ਹਾਂਜੀ ਹਾਂਜੀ। ਸਟਾਰਟਿੰਗ ਜਿਹੜੀ ਵੀਰੇ ਵਾਟ ਨੇ 12-15 ਯੂਨਿਟਾਂ ਦਿਹਾੜੀ ਦੀਆਂ ਬਣਾ ਦੇਣੀਆਂ ਨੇ, ਤੇ ਉਹਦੇ ਕੋਲੇ 20 ਕੁ ਯੂਨਿਟਾਂ ਦੀ ਖਪਤ ਜਿਹੜੀ ਹੈਗੀ ਉਹ ਪੂਰੀ ਕਰਦਾ ਵਾ 3 ਕਿਲੋਵਾਟ ਵਾਲਾ।
ਜੀ ਜੀ
3 ਕਿਲੋਵਾਟ ਦੀ ਜੇ ਗੱਲ ਕਰੀਏ ਤਾਂ ਅੱਜ ਜਿਹੜੀ ਉਹਦੀ ਕੋਸਟਿੰਗ ਪੈਣੀ ਆ ਕੋਈ ਉਹ ਆਪਣੇ ਕਹਿ ਦਈਏ ਕਿ 1.5 ਲੱਖ ਰੁਪਈਆ, 1,80,000 ਰੁਪਈਆ ਉਹਦੀ ਕੋਸਟ ਆ।
ਜੀ।
ਉਹਦੇ ਵਿੱਚੋਂ 78,000 ਰੁਪਈਆ ਸਬਸਿਡੀ ਆ ਜਾਣੀ ਆ, ਵੀ ਲੱਖ ਕੁ ਰੁਪਈਏ ਦਾ ਰਹਿ ਜਾਂਦਾ।
ਕੰਮ ਤਾਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਆ, ਕੰਮ ਬਹੁਤ ਵਧੀਆ, ਸਿੰਸੀਅਰ ਆਦਮੀ ਨੇ ਤੇ ਸਿੰਸੀਅਰ ਟੂ ਫਾਰਮਰ ਨੇ ਤੇ ਸਿੰਸੀਅਰ ਟੂ ਕੰਜ਼ਿਊਮਰ ਨੇ।
ਜੀ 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 ਜੀ। ਕਿਆ ਬਾਤ ਹੈ। ਐਂ ਕਹਿੰਦੇ ਕੁੰਜੇ ਕੁੱਜੇ ਸਮੁੰਦਰ ਬੰਦ ਕਰਨਾ।
ਹਾਂਜੀ,
ਹਾਂ ਨਹੀਂ ਠੀਕ ਹੈ ਜੀ। ਫਿਰ ਮਤਲਬ ਕਹਿਣ ਤੋਂ ਭਾਵ ਵੀ ਤੁਹਾਡੀ ਗੱਲ ਤੇ ਜਿਹੜਾ ਹੋਰ ਕਸਟਮਰ ਆ ਦੇਖਣ ਵਾਲਾ, ਉਹ ਇਹਨਾਂ ਤੇ ਵਿਸ਼ਵਾਸ ਕਰ ਸਕਦਾ, ਭਰੋਸਾ ਕਰ ਸਕਦਾ।
ਬਿਲਕੁਲ ਕਰ ਸਕਦਾ, ਬਿਲਕੁਲ।
ਆਉਣ ਵਾਲੇ ਦਿਨਾਂ ਦੇ ਵਿੱਚ ਸੋਹਣਿਓ ਲੋਕਾਂ ਨੇ ਸੋਲਰ ਵਾਲਿਆਂ ਨੂੰ ਫਿਰ ਲੱਭਣਾ। ਕਿਉਂ ਲੱਭਣਾ? ਕਿਉਂਕਿ ਠੰਡ ਲੰਘ ਗਈ ਆ, ਹੁਣ ਤਾਂ 600 ਯੂਨਿਟ ਨਾਲ ਕੰਮ ਚੱਲੀ ਗਿਆ, ਤੇ ਇਦੋਂ ਗਾਂਹ ਜਿਹੜੀ ਮੱਚਣੀ ਆ ਬਾਈ 2-2 3-3 ਹਜ਼ਾਰ ਯੂਨਿਟ ਤੇ ਉਹਨੇ ਕਢਾ ਦੇਣੀਆਂ ਚੀਕਾਂ। ਤੇ ਕੋਈ ਗੱਲ ਨਹੀਂ, ਤੁਹਾਨੂੰ ਬਿੱਲ ਜ਼ੀਰੋ ਹੀ ਆਊਗਾ। ਬੰਦਿਆਂ ਕੋਲੇ ਉਹਨਾਂ ਕੋਲੇ ਲੈ ਕੇ ਆਇਆ ਜਿਹੜੇ ਨਿਊ ਐਰਾ ਸੋਲਰ ਦੇ ਨਾਂ ਤੇ ਮੁੱਲਾਪੁਰ ਦੇ ਵਿੱਚ ਕੰਮ ਕਰਦੇ ਆ। ਵੈਸੇ ਦਫ਼ਤਰ ਮੁੱਲਾਪੁਰ ਦੇ ਵਿੱਚ ਜ਼ਰੂਰ ਆ, ਪਰ ਪੂਰਾ ਪੰਜਾਬ ਕੀ ਇੰਡੀਆ ਦੇ ਵਿੱਚ ਹੀ ਤਕਰੀਬਨ ਹਿਮਾਚਲ, ਹਿਮੂਚਲ, ਉੱਤਰਾਖੰਡ, ਹਰੇਕ ਪਾਸੇ ਬਾਈ ਹੁਣਾਂ ਨੇ ਸੋਲਰ ਲਾਏ ਆ। ਮੇਰੇ ਬਹੁਤ ਪੁਰਾਣੇ ਕਸਟਮਰ ਆ ਇਹ ਬੰਦੇ, ਬਹੁਤ ਪੁਰਾਣੇ, ਜਦੋਂ ਤੋਂ ਸ਼ੁਰੂ ਹੋਇਆ ਕੰਮ ਉਦੋਂ ਤੋਂ ਆ ਬਾਈ ਮਨਪ੍ਰੀਤ ਹੋਣੀ। ਇਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹ ਇੰਨਾ ਕੁ ਵਧੀਆ ਕੀਤਾ, ਇੰਨੇ ਕੁ ਸੈਟੀਸਫਾਈਡ ਗਾਹਕ ਆ ਇਹਨਾਂ ਤੋਂ, ਕਿਉਂਕਿ ਇਹ ਬੰਦੇ ਗਾਹਕ ਇਹਨਾਂ ਤੋਂ ਲਵਾ ਕੇ ਭੁੱਲ ਜਾਂਦਾ ਕਿ ਕਿਤੋਂ ਲਵਾਇਆ ਸੀ, ਪਰ ਇਹ ਲਾ ਕੇ ਭੁੱਲਦੇ ਨਹੀਂ, ਇਹ ਬੰਦੇ ਦੇ ਨਾਲ ਜਾ ਕੇ ਜੁੜੇ ਰਹਿੰਦੇ ਆ। ਇੱਕ ਤਾਂ ਕੁਛ ਨਵੀਆਂ ਚੀਜ਼ਾਂ ਵਿੱਚ ਆਈਆਂ, ਐਡ ਔਨ ਹੋਈਆਂ ਸੋਲਰ ਦੇ ਵਿੱਚ, ਹੋਰ ਵੀ ਸੁਖਾਲਾ ਕਰਤਾ ਕੰਪਨੀਆਂ ਨੇ, ਹੋਰ ਵੀ ਬੜਾ ਕੁਛ ਐਡ ਕਰਤਾ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਵੇਂ ਕਿੰਨੇ ਚਿਰ ਦੇ ਵਿੱਚ ਕਿਸ ਤਰ੍ਹਾਂ ਲੱਗ ਜਾਂਦਾ ਤੁਹਾਡੇ ਛੱਤ ਦੇ ਉੱਪਰ ਸੋਲਰ, ਤੁਹਾਡੀ ਮੋਟਰ ਤੇ ਸੋਲਰ, ਤੁਹਾਡੀਆਂ ਗਲੀਆਂ ਦੇ ਵਿੱਚ ਕਿਸ ਤਰ੍ਹਾਂ ਲੱਗ ਸਕਦਾ ਸੋਲਰ। ਆਪਾਂ ਸਾਰੀ ਗੱਲਬਾਤ ਕਰਦੇ, ਬਾਈ ਹੁਣਾਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨਪ੍ਰੀਤ ਬਾਈ, ਪਹਿਲਾਂ ਤਾਂ ਇਉਂ ਦੱਸੋ ਵੀ ਜਿਹੜੇ ਹੁਣ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਸੋਲਰ ਤੋਂ ਬਿਜਲੀ ਦਾ ਫਾਇਦਾ ਲਿਆ ਗਿਆ, ਮੋਟਰ ਦਾ ਪਾਣੀ ਚਕਾ ਲਿਆ, ਇਸ ਤੋਂ ਇਲਾਵਾ ਕੀ ਫਾਇਦਾ ਲੈ ਸਕਦੇ ਆ?
ਹਾਂਜੀ,
ਹੋਰ ਨਵਾਂ ਕੀ ਇਵੈਂਟ ਕੀ ਹੋਇਆ, ਨਵਾਂ ਕੀ ਆਇਆ?
ਨਵਾਂ ਤਾਂ ਜੀ ਇਹ ਆ ਕਿ ਇਹਨੂੰ ਜਿੱਦਾਂ ਅੱਗੇ ਪੈਨਲ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਗਦੇ ਸੀਗੇ, ਛੱਤ ਭਰ ਜਾਂਦੀ ਸੀਗੀ।
ਹਾਂ ਵੀ ਛੱਤ ਭਰ ਜਾਂਦੀ ਸੀ ਪੂਰੀ। ਹਾਂਜੀ
ਹੁਣ ਜਿਹੜੇ ਪੈਨਲ ਆ ਉਹ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਲੱਗ ਜਾਂਦੇ ਆ, ਕਿਉਂਕਿ ਉਹ ਜਿਵੇਂ ਪੈਨਲ ਅੱਗੇ 250 ਵਾਟ ਦਾ ਹੁੰਦਾ ਸੀ, ਫਿਰ 350, ਹੁਣ 550 ਵਾਟ ਦਾ ਪੈਨਲ ਵੀ ਆ ਚੁੱਕਿਆ।
ਹਾਂਜੀ। ਹੂੰ ਮਤਲਬ ਉਹਦਾ ਪੈਨਲ ਦਾ ਸਾਈਜ਼ ਐਡਾ ਹੀ ਆ,
ਸਾਈਜ਼ ਥੋੜ੍ਹਾ ਜਿਹਾ ਫਰਕ ਪਿਆ, ਪਰ ਜਿਹੜਾ ਹੈਗਾ ਉਹਦੀ ਵਾਟੇਜ ਜ਼ਿਆਦਾ ਫਰਕ,
ਵਾਟੇਜ ਜ਼ਿਆਦਾ ਵੱਧ ਗਈ।
ਇਹ ਮਤਲਬ ਆਪਾਂ ਕਹਿ ਲਈਏ ਵੀ ਜਿੱਡਾ ਆਹ ਪੈਨਲ ਆ ਇਹਦੇ ਵਿੱਚ ਹੀ ਹਨਾ ਜੀ।
ਟੈਕਨੋਲੋਜੀ ਦੇ ਵਿੱਚ ਬਹੁਤ ਫਰਕ ਆ ਗਿਆ। ਜਿਵੇਂ ਅੱਗੇ ਕੀ ਸੀਗਾ, ਜਿਵੇਂ ਅੱਧੇ ਤੇ ਛਾਂ ਆ ਗਈ ਤਾਂ ਸਾਰਾ ਪੈਨਲ ਹੀ ਬੰਦ ਹੋ ਜਾਂਦਾ ਸੀ।
ਹਾਂ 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 ਹਾਂ
ਹੁਣ ਇਹ ਜਿਹੀਆਂ ਉਹ ਸਾਰਾ ਕੁਝ ਚੱਕਿਆ ਗਿਆ।
ਹਾਂਜੀ,
ਜੇ ਕਿਤੇ ਛਾਂ ਆਉਂਦੀ ਆ ਤਾਂ ਕਿਸੇ ਦੀ ਜਗ੍ਹਾ, ਜਿਵੇਂ ਸ਼ਹਿਰਾਂ 'ਚ ਥੋੜ੍ਹੀ ਜਗ੍ਹਾ ਹੁੰਦੀ ਆ, ਤਾਂ ਉਹ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਵਿੱਚ।
ਹਾਂ ਹਾਂ। ਜਿਵੇਂ ਅੱਗੇ ਕੀ ਹੁੰਦਾ ਸੀਗਾ, ਮੈਂ ਦੱਸ ਦਿਆਂ ਵੀ ਮੰਨ ਕੇ ਚੱਲੋ ਵੀ ਇੰਨੇ ਸੈੱਲਾਂ ਤੇ ਛਾਂ ਆ ਗਈ, ਸਪੋਜ਼ ਕਰ ਲਓ ਇੰਨਿਆਂ ਤੇ ਛਾਂ ਆ ਗਈ, ਤਾਂ ਉਹ ਸਾਰਿਆਂ ਦਾ ਕਨੈਕਸ਼ਨ ਟੁੱਟ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ, ਕੱਲਾ ਕੱਲਾ ਸੈੱਲ ਕਰਤਾ ਜੀ।
ਹੁਣ ਇਹਨਾਂ ਨੇ ਕੱਲਾ ਕੱਲਾ ਸੈੱਲ ਕਰਤਾ। ਹੁਣ ਇੱਕ ਇੱਕ ਸੈੱਲ ਜੇ ਮੰਨ ਲਓ ਇੰਨਿਆਂ ਤੇ ਛਾਂ ਆਈ ਹੈ ਤਾਂ ਇੰਨੇ ਬੰਦ ਹੋਣਗੇ, ਬਾਕੀ ਤੇ ਚੱਲਦਾ ਰਹੂਗਾ, ਪੈਨਲ ਚੱਲਦਾ ਰਹੂਗਾ।
ਹਾਂਜੀ ਹਾਂ, ਕਿਵੇਂ ਕਿਸੇ ਪੈਨਲ ਦੇ ਉੱਪਰ ਜਿਵੇਂ ਹੁਣ ਡਸਟ ਵਾਲਾ ਜ਼ਿਆਦਾ ਟਾਈਮ ਆ, ਮੀਂਹ ਨਹੀਂ ਪਿਆ ਇੱਕ ਅਜੇ, ਤਾਂ ਜਿਵੇਂ ਕਿਸੇ ਜਗ੍ਹਾ 'ਤੇ ਜ਼ਿਆਦਾ ਡਸਟ ਪਈ ਹੋਊਗੀ ਤਾਂ ਜਿਹੜਾ ਬਾਕੀ ਆ ਉਹ ਪੈਨਲ ਰੁਕੂਗਾ ਨਹੀਂ ਹੈਗਾ
ਹਾਂ ਹੂੰ, ਬਾਕੀ ਦਾ ਪੈਨਲ ਨਹੀਂ ਰੁਕੂਗਾ। ਇੱਕ ਤਾਂ ਸਭ ਤੋਂ ਵੱਡੀ ਸੋਧ ਇਹ ਹੋ ਗਈ, ਇਹਦੇ ਨਾਲ ਤੁਹਾਡਾ ਸਾਰਾ ਪੈਨਲ ਕੰਮ ਕਰ ਦਿੰਦਾ। ਦੂਜੀ ਸੋਧ ਇਹ ਹੋ ਗਈ ਵੀ ਹੁਣ ਜਿਹੜੀ ਇਸ ਤਰ੍ਹਾਂ ਦੀ ਬੱਦਲਬਾਈ ਆ, ਇਹਦੇ ਵਿੱਚ ਵੀ ਇਹ ਪੂਰਾ ਕੰਮ ਕਰਦਾ ਰਹਿੰਦਾ, ਹਨਾ
ਇਹਦੇ ਵਿੱਚ ਵੀ ਜਿਹੜਾ। ਹਾਂਜੀ ਹਾਂਜੀ, ਹੁਣ ਜਿਹੜੀ ਟੈਕਨੋਲੋਜੀ ਆ ਉਹ ਮੋਨੋ ਹਾਫ ਕੱਟ ਆ।
ਜੀ।
ਜਿਹੜੀ ਅੱਗੇ ਸੀਗੀ ਪੋਲੀ ਕ੍ਰਿਸਟਲ, ਹੁਣ ਜਿਹੜੀ ਉਹਦੇ ਵਿੱਚ ਟੈਕਨੋਲੋਜੀ ਆ ਗਈ ਉਹਨੂੰ ਮੋਨੋ ਹਾਫ ਕੱਟ ਕਹਿੰਦੇ ਆ।
ਜੀ। ਹੂੰ,
ਹਾਂ, ਉਹ ਟੈਕਨੋਲੋਜੀ ਆ ਗਈ, ਉਹਦੇ ਵਿੱਚ ਪੈਨਲ ਦੀ ਜਿਹੜੀ ਹੈਗੀ ਆ ਵਾਟੇਜ ਆ ਉਹ ਵੱਧ ਗਈ ਆ।
ਹਾਂ ਵੀ ਮਤਲਬ ਤੁਹਾਡੇ ਇੱਕ ਤਾਂ ਤੁਹਾਡੀ ਛੱਤ ਘੱਟ ਰੁਕੂਗੀ ਤੇ ਇੱਕ ਤੁਹਾਡਾ ਜਿਹੜਾ ਪੈਨਲ ਆ ਉਹ ਛਾਂ ਆਉਣ ਨਾਲ ਵੀ ਬੰਦ ਨਹੀਂ ਹੋਊਗਾ ਸੱਜਣੋ।
ਹਾਂਜੀ ਹਾਂਜੀ,
ਇਹ ਸਭ ਤੋਂ ਵੱਡੀ ਗੱਲ ਆ। ਤੇ ਇੱਕ ਮੈਨੂੰ ਐਂ ਲੱਗਦਾ ਵੀ ਹੁਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਸਕੂਟਰੀਆਂ ਤੇ ਗੱਡੀਆਂ ਵੀ ਕਾਰਾਂ ਵਾਲੀਆਂ, ਉਹ ਬਿਜਲੀ ਵਾਲੀਆਂ ਆ ਗਈਆਂ ਤੇ ਉਹ ਵੀ ਚਾਰਜ ਹੋਇਆ ਕਰਨਗੇ ਇਹਦੇ ਨਾਲ ਹੀ।
ਜਿਵੇਂ ਹੁਣ ਆਪਾਂ ਅੱਜ ਬਾਈ ਹੁਣਾਂ ਕੋਲ, ਬਲਜਿੰਦਰ ਹੁਣਾਂ ਕੋਲੇ ਆਏ ਵੇ ਆ, ਇਹਨਾਂ ਕੋਲੇ ਸਕੂਟਰੀ ਵੀ ਚਾਰਜ ਵਾਲੀ ਆ।
ਜੀ ਜੀ।
ਜੇ ਹੁਣ ਇਹ ਕੱਲ੍ਹ ਗੱਡੀ ਵੀ ਚਾਰਜ ਵਾਲੀ ਲਿਆਉਣਗੇ ਤਾਂ ਉਹ ਚਾਰਜਿੰਗ ਦਾ ਆਪਾਂ ਨੂੰ ਖਰਚਾ ਨਹੀਂ ਪਊਗਾ। ਜਿਹੜੀ ਆਪਣੇ ਆਉਣ ਵਾਲੀ ਜਿਹੜੀ ਟੈਕਨੋਲੋਜੀ ਆ, ਹੁਣ ਉਹ ਆਪਾਂ ਨੂੰ ਆਉਣ ਵਾਲਾ ਟਾਈਮ ਆ ਉਹਦੇ ਵਿੱਚ ਇਹ ਆ ਵੀ ਆਪਾਂ ਨੂੰ ਗੱਡੀਆਂ ਵੀ ਜਿਹੜੀਆਂ ਹੈਗੀਆਂ ਉਹ ਚਾਰਜ ਵਾਲੀਆਂ ਹੀ ਲੈਣੀਆਂ ਪੈਣੀਆਂ।
ਹੂੰ ਜੀ। ਹੂੰ
ਜੇ ਆਪਾਂ ਉਹਨਾਂ ਨੂੰ ਬਿਜਲੀ ਤੋਂ ਚਾਰਜ ਕਰਾਂਗੇ ਤਾਂ ਆਪਾਂ ਨੂੰ ਯੂਨਿਟ ਖਪਤ ਹੋਊਗੀ, ਪਰ ਜਿਹੜੀ ਜੇ ਆਪਾਂ ਇਹ ਤੋਂ ਸੋਲਰ ਲੱਗਿਆ ਹੋਊਗਾ ਤਾਂ ਜਿਹੜੀ ਉਹਦੀ ਗੱਡੀਆਂ ਦੀ ਖਪਤ ਆ ਜਾਂ ਸਕੂਟਰੀਆਂ ਵਾਲੀ ਆ ਉਹ ਆਪਣੀ ਫ੍ਰੀ ਹੋ ਜਾਣੀ ਜਮਾਂ ਹੀ।
ਹੂੰ ਹੂੰ। ਮੈਂ ਤੁਹਾਨੂੰ ਦੱਸ ਦਿਆਂ ਕਿ 2030 ਦੇ ਵਿੱਚ ਤਾਂ ਬਹੁਤ ਸਾਰੀਆਂ ਕੰਪਨੀਆਂ ਐਲਾਨ ਹੀ ਕਰ ਚੁੱਕੀਆਂ ਵੀ ਜਦੋਂ ਤੱਕ 2030 ਆਊਗਾ ਤਾਂ ਅਸੀਂ ਡੀਜ਼ਲ ਤੇ ਪੈਟਰੋਲ ਵਰਜਨ ਆ ਜਿਹੜੇ ਉਹ ਬਣਾਉਣੇ ਬੰਦ ਹੀ ਕਰ ਦਿਆਂਗੇ।
ਅੱਜ ਬਾਹਲਿਆਂ ਦੇ ਵਿੱਚ ਪੈਟਰੋਲ ਵਾਲੇ ਵਰਜਨ ਬੰਦ ਹੀ ਹੋ ਗਏ।
ਜ਼ਿਆਦਾਤਰ ਵੱਡੀਆਂ ਕੰਪਨੀਆਂ ਨੇ ਕਰਤਾ, ਜ਼ਿਆਦਾਤਰ ਵੱਡੀਆਂ ਕੰਪਨੀਆਂ ਨੇ ਕਰਤਾ।
ਹਾਂ, ਵੱਡੀਆਂ ਕੰਪਨੀਆਂ ਨੇ ਮਤਲਬ ਐਲਾਨ ਹੀ ਕਰਤਾ ਕਿ ਅਸੀਂ ਗੱਡੀਆਂ ਜਿਹੜੀਆਂ ਉਹ ਟੋਟਲੀ ਬਿਜਲੀ ਵਾਲੀਆਂ ਲੈ ਕੇ ਆਵਾਂਗੇ। ਹੁਣ ਤਾਂ ਅੱਧ ਵਾਲੀਆਂ ਆਉਂਦੀਆਂ, ਟੋਟਲ ਆਉਣਗੀਆਂ, ਤੇ ਉਦੋਂ ਫਿਰ ਬਾਈ ਵਾਲੀ ਮੁਫਤ ਚੱਲਿਆ ਕਰੂਗਾ, ਇਹ ਪੈਟਰੋਲ ਪੰਪ ਤੇ ਖੜੂਗਾ ਨਹੀਂ, ਹਨਾ?
ਹਾਂਜੀ ਹਾਂਜੀ, ਮੁਫਤ ਮੁਫਤ।
ਹੈ ਉਹ ਐਵੇਂ ਹੀ ਨਾ ਗੱਲਬਾਤ। ਵੀਰੇ ਦੇ ਘਰੇ ਤੁਹਾਡੇ ਲੱਗੇ ਕਿੰਨੇ ਚਿਰ ਹੋ ਗਿਆ ਲੱਗੇ ਨੂੰ?
ਵੀਰੇ ਸਾਲ ਹੋ ਗਿਆ।
ਸਾਲ ਹੋ ਗਿਆ। ਕਿਵੇਂ ਆ ਬੰਦੇ, ਕਿਵੇਂ ਆ? ਸ਼ਿਕਾਇਤ ਸ਼ਕੂਤ ਹੈਗੀ ਤਾਂ ਲਾ ਦੇ, ਕੋਈ ਚੱਕਰ ਨਹੀਂਗਾ ਆਪਾਂ ਨੂੰ।
ਨਹੀਂ ਨਹੀਂ, ਸ਼ਿਕਾਇਤ ਕੋਈ ਨਹੀਂ ਵੀਰੇ।
ਹਾਂਜੀ
ਮੈਂ ਲਵਾਉਣ ਤੋਂ ਪਹਿਲਾਂ ਨਾ ਮੈਂ ਇੱਕ ਸਾਲ ਮਾਰਕੀਟ 'ਚ ਪੂਰੇ ਗੇੜੇ ਗੂੜੇ ਦਿੱਤੇ ਆ।
ਜੀ।
ਹਾਂ, ਫਿਰ ਇਹ ਬੰਦਿਆਂ ਦਾ ਮੈਨੂੰ ਰੈਫਰੈਂਸ ਜਿੱਥੋਂ ਮਿਲਿਆ ਸੀ ਉਹਨਾਂ ਤੋਂ, ਜਿਵੇਂ ਜੇ ਪੂਰੇ ਖਰੇ ਉਤਰਿਆ 100%।
ਹੂੰ ਹੂੰ। ਨਹੀਂ ਘੈਂਟ ਬੰਦਾ।
ਹਾਂ, ਵੀ ਐਵੇਂ ਕਹੀਏ ਨਾ ਕੋਈ ਕਿਸੇ ਪਾਸਿਓਂ ਕੱਚ ਨਹੀਂ, ਜਿਹੜਾ ਰੇਟ ਕਿਹਾ ਰੇਟ ਲੱਗਿਆ ਉਹ ਉਹੀ ਸਹੀ, ਜਿੰਨਾ ਇਹਨਾਂ ਨੇ ਵਾਅਦਾ ਕੀਤਾ ਸਬਸਿਡੀ ਆਉਂਦੀ ਆ, ਸਬਸਿਡੀ ਦਾ ਜਿਹਨਾਂ ਉਹ ਖਰੇ ਉਤਰਿਆ।
ਹੂੰ
ਵੀ ਇੱਕ ਨੰਬਰ ਆ ਪੂਰਾ ਐਨ।
ਜੋ ਇਹਨਾਂ ਨੇ ਕਹਿਤਾ ਯਾਰ, ਇਹ ਲਾਂਭਾ ਨਹੀਂ ਇਸ ਬੰਦੇ ਦਾ, ਇਸ
ਹਾਂਜੀ, ਇਹ ਖਰੇ ਉਤਰੇ ਜੀ। ਆਹ ਲਾਂਭਾ ਨਾ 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 ਜੀ
ਆਪਾਂ ਨਾ
ਬੰਦੇ।
ਨਾ, ਲਾਂਭਾ ਨਹੀਂ।
ਸਬਸਿਡੀ ਦਾ ਜਿਹੜਾ ਹੈਗਾ ਆਪਾਂ ਓਨਾ ਹੀ ਕਰਾਂਗੇ ਵਾਅਦਾ ਜਿੰਨੀ ਸਰਕਾਰ ਨੇ ਦੇਣੀ ਹੈ।
ਕਿੰਨੀ ਆਉਂਦੀ ਹੈ, ਕੀ ਸਬਸਿਡੀ ਹੈ ਇਹਦੇ ਉੱਤੇ?
ਸਬਸਿਡੀ ਨਾ ਜਿਹੜੀ ਪਹਿਲਾਂ ਤਾਂ ਸੀਗੀ ਉਹ ਉਹਦੀ ਅਲੱਗ-ਅਲੱਗ, ਜਿਵੇਂ 3 ਕਿਲੋਵਾਟ ਤੇ ਅਲੱਗ ਸੀ, 5 ਤੇ ਅਲੱਗ ਸੀ, 10 ਤੇ ਅਲੱਗ ਸੀਗੀ।
ਜੀ
ਹੁਣ ਜਿਹੜੀ ਇਹਨਾਂ ਨੇ ਕੀ ਹੋਇਆ ਵੀ ਜਿਵੇਂ ਪਿਛਲੇ 20 ਕੁ ਦਿਨਾਂ ਤੋਂ ਜਿਹੜੀ ਕਰੀ ਇਹਨਾਂ ਨੇ, ਉਹਦੇ ਵਿੱਚ ਕੀ ਆ ਗਿਆ ਕਿ ਜਿਹੜੀ 3 ਕਿਲੋਵਾਟ ਲਵਾ ਲਓ ਜੀ, 5 ਲਵਾ ਲਓ, 10 ਲਵਾ ਲਓ, 78,000 ਰੁਪਈਆ ਵੀ ਸਬਸਿਡੀ ਆਉਣੀ ਹੈ।
ਜੀ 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 ਸਬਸਿਡੀ।
ਇਹ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਵਾਲੀ ਸਬਸਿਡੀ ਅਜੇ ਤੱਕ ਦੇਖਣ ਨੂੰ ਨਹੀਂ ਮਿਲੀ।
ਹਾਂਜੀ
ਜਿਹੜੀ ਹੈਗੀ ਆ ਉਹ ਆਪਣੀ ਇਹ ਕੇਂਦਰ ਸਰਕਾਰ ਦਾ, ਉਹ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਸਿਸਟਮ ਜਦੋਂ ਫਿੱਟ ਹੋ ਗਿਆ, ਬਿਜਲੀ ਬੋਰਡ ਦਾ ਪ੍ਰੋਸੈਸ ਪੂਰਾ ਹੋ ਗਿਆ, ਉਹਦੇ 15 ਦਿਨ ਤੋਂ 1.5 ਮਹੀਨੇ ਦੇ ਵਿੱਚ ਵਿੱਚ ਆ ਜਾਂਦੀ ਆ।
ਜੀ ਜੀ। ਅੱਛਾ,
ਹਾਂ, ਜੇ ਕੋਈ ਵਿਘਨ ਕਿਸੇ ਚੀਜ਼ ਦਾ ਨਾ ਹੋਵੇ ਤਾਂ ਉਹ ਐਟੋਮੈਟਿਕਲੀ ਜਿਹੜੀ ਹੈਗੀ ਅਗਲੇ ਦੇ ਖਾਤੇ ਦੇ ਵਿੱਚ ਆ ਜਾਂਦੀ।
ਤੇ ਕਿੰਨੇ ਚਿਰ ਦੇ ਵਿੱਚ ਜਿਹੜਾ ਆਹ ਮੀਟਰ ਹੈ, ਇਹ ਸਰਕਾਰ ਕਿੰਨੇ ਚਿਰ ਦੇ ਵਿੱਚ ਪਾਸ ਕਰ ਦਿੰਦੀ ਆ ਆਪਾਂ ਨੂੰ ਵੀ ਲੈ ਭਾਈ ਤੂੰ ਆਹ ਮੀਟਰ ਹੁਣ ਬੈਕ ਵਾਲਾ ਲਵਾ ਲਾ?
ਕਿਉਂ ਆ ਜੀ? ਇਹਦੇ ਵਿੱਚ ਇਹ ਆ ਕਿ ਜਿਹੜੀ ਵੈਸੇ ਹੀ ਤਾਂ ਅਸੀਂ ਕਸਟਮਰ ਤੋਂ ਜਿਹੜਾ ਲੈਂਦੇ ਆ 1.5 ਮਹੀਨੇ ਦਾ ਟਾਈਮ, 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਲੈਂਦੇ ਆ।
ਜੀ ਜੀ
ਕਈ ਵਾਰੀ ਕਈ ਜਗ੍ਹਾ ਤੇ ਜਿਵੇਂ ਬਿਜਲੀ ਦਫ਼ਤਰ ਦੇ ਵਿੱਚ ਜਿੱਥੇ ਰਸ਼ ਘੱਟ ਆ ਉੱਥੇ ਛੇਤੀ ਹੋ ਜਾਂਦਾ, ਨਹੀਂ ਅਦਰਵਾਈਜ਼ ਜਿਵੇਂ ਆਪਾਂ ਕਹੀਏ ਵੀ ਥੋੜਾ ਟਾਈਮ ਵੱਧ ਲੱਗ ਜਾਂਦਾ।
ਜੀ।
ਇੱਕ ਚੀਜ਼ ਮੈਂ ਇਹਦੇ 'ਚ ਐਡ ਕਰਨੀ ਹੈ,
ਇਹਦੀਆਂ ਹੁਣ ਇੱਥੋਂ ਕਿੰਨਾ ਪਤਾ ਲੱਗੂਗਾ ਵੀ ਕਿੰਨੀਆਂ ਯੂਨਿਟਾਂ ਕੱਢੀਆਂ ਹੋਈਆਂ, ਕਿੰਨੀਆਂ ਇਹਦੀਆਂ ਐ? ਜਾਂ
ਸਾਰਾ ਟੋਟਲੀ ਇਹਦੇ ਉੱਪਰ ਜਿਹੜੀ ਹੈਗੀ ਆ, ਇਹ ਤਾਂ ਇਹਦੇ ਨਾਲ ਨਾਲ ਇਹ ਫੋਨ ਤੇ ਵੀ ਆ ਜਾਂਦੀ ਆ।
ਐਪ ਤੇ ਆ ਜਾਂਦਾ ਵੀਰੇ।
ਹੁਣ ਮੈਨੂੰ ਕਿੰਨਾ ਪਤਾ ਲੱਗੇ ਇਹਦਾ ਕਿੰਨਾ ਸਰਕਾਰ ਲਈ ਵਾਧਾ ਇੱਥੋਂ ਦੇਖ।
ਇੱਥੋਂ ਸਰਕਾਰ ਵਾਲੀ ਵੱਧ ਨਹੀਂ, ਇੱਥੇ ਇਹਦੇ ਵਿੱਚ ਆਉਣੀ ਆ ਕਿ ਕਿੰਨੀ ਯੂਨਿਟ ਪੈਦਾ ਕੀਤੀ ਆ ਟੋਟਲ।
ਅੱਛਾ, ਆਹ ਟੋਟਲ 1798 ਇਹਨੇ ਪੈਦਾ ਕਰਤੀਆਂ।
ਟੋਟਲ ਪੈਦਾ ਕੀਤੀ ਵੀ ਆ। ਹਾਂਜੀ ਹਾਂਜੀ।
ਇਹ ਮਹੀਨੇ ਦਾ ਦੱਸਦਾ?
ਨਹੀਂ, ਇਹ ਜਿਵੇਂ ਅਲੱਗ-ਅਲੱਗ ਮਹੀਨਿਆਂ ਦੇ ਵੀ ਆ ਜਾਣੇ ਇਹਨਾਂ ਦੇ ਉੱਪਰ, ਈਅਰਲੀ ਵੀ ਆ ਜਾਣੇ ਆ, ਦੂਜਾ ਇੱਕ ਦਿਨ ਦੀ ਵੀ ਆ ਜਾਣੀ ਆ।
ਅੱਛਾ ਅੱਛਾ
ਜਿਵੇਂ ਹੁਣ ਅੱਜ ਮੌਸਮ ਸਹੀ ਨਹੀਂ ਹੈਗਾ ਤਾਂ ਅੱਜ ਦੀ ਵੀ ਇਹਨੇ ਇੱਕ ਜਿਹੜੀ ਹੈਗੀ ਆ ਦਿਨ ਦੀ ਵੀ ਦੱਸ ਦੂਗਾ ਇਹ ਵੀ ਹੁਣ ਤੱਕ ਕਿੰਨੀਆਂ ਯੂਨਿਟਾਂ ਬਣ ਚੁੱਕੀਆਂ ਨੇਗੀਆਂ।
ਅੱਛਾ ਜੀ।
ਇਹਦੇ ਵਿੱਚ 8-10 ਯੂਨਿਟਾਂ ਬਣ ਚੁੱਕੀਆਂ ਇਹ।
8-10 ਯੂਨਿਟਾਂ ਇਹ ਹੁਣ ਤੱਕ ਵੀ ਬਣਾ ਚੁੱਕਿਆ, ਹੁਣ ਤੱਕ ਵੀ ਬਣਾ ਚੁੱਕਿਆ।
ਹਾਂ, ਬਣ ਚੁੱਕੀਆਂ।
ਤੇ ਜੇ ਕਿਤੇ ਸਾਫ਼ ਕੀਤਾ ਹੁੰਦਾ ਤੇ 14-15 ਯੂਨਿਟਾਂ ਤੇ ਚਲਿਆ ਜਾਂਦਾ ਅੱਜ ਵੀ।
ਹਾਂ, ਅੱਜ ਵੀ ਚਲਿਆ ਜਾਂਦਾ ਕਿਉਂਕਿ ਮੌਸਮ ਜਿਹੜਾ ਹੈਗਾ ਅੱਜ ਤਾਂ ਜਮਾਂ ਹੀ ਬੱਦਲਵਾਈ ਆ।
ਹਾਂ, ਤੇ ਆਪਾਂ ਹੋਰ ਵੀ ਕਿਸੇ ਤੇ ਚੱਲੀਏ, ਮਾੜਾ ਮੋਟਾ ਪਤਾ ਲੱਗੇ।
ਹਾਂ, ਜਿਹੜੇ ਆਪਣੇ ਕੋਲੇ ਇਦੋਂ ਪੁਰਾਣੇ ਕਸਟਮਰ ਆ ਇੱਥੇ ਪਿੰਡ ਦੇ ਵਿੱਚ, ਉਹਨਾਂ ਕੋਲ ਵੀ ਆਪਾਂ।
ਹਾਂਜੀ ਜੀ, ਉਹਨਾਂ ਦਾ ਵੀ ਲੈ ਲੈਣੇ ਪਤਾ, ਹਨਾ।
ਹਾਂਜੀ ਹਾਂਜੀ।
ਬਹੁਤ ਮਿਹਰਬਾਨੀ ਸੱਜਣਾ। ਆਪਾਂ ਇੱਕ ਨਾ ਹੋਰ ਛੱਤ ਤੇ ਆਏ ਹੋਏ ਆ। ਅਸਲ ਦੇ ਵਿੱਚ ਨਾ ਆ ਜਿਹੜੇ ਖਰਾਬ ਤੁਹਾਨੂੰ ਦਿਸਦੇ ਆ ਨਾ, ਇਹ ਦਿਸਣ ਦਾ ਕਾਰਨ ਇਹ ਆ ਕਿਉਂਕਿ ਅਸੀਂ ਦੱਸ ਕੇ ਨਹੀਂ ਆਏ। ਜੇ ਤਾਂ ਦੱਸ ਕੇ ਆਏ ਹੁੰਦੇ ਤਾਂ ਫਿਰ ਤਾਂ ਅਗਲਾ ਤਿਆਰੀ ਕਰ ਲੈਂਦਾ। ਤਾਂ ਅਚਾਨਕ ਆਉਣ ਦਾ ਕਾਰਨ ਸਿਰਫ ਇਹੀ ਆ ਕਿ ਯਾਰ ਫਿਰ ਜੇ ਗਾਹਕ ਨੇ, ਦੁਕਾਨਦਾਰ ਨੇ ਗਾਹਕ ਨਾਲ ਗੱਲ ਨਾ ਬਣਾਈ ਹੋਵੇ ਤਾਂ ਫਿਰ ਉਹ ਕਿਤੇ ਨਾ ਕਿਤੇ ਸਹੀ ਗੱਲ ਦੱਸਣ ਤੋਂ ਜੱਕ ਜਾਂਦਾ। ਆਪਾਂ ਨੂੰ ਚਾਹੀਦੇ ਕਸਟਮਰ ਦੇ ਬਿਲਕੁਲ ਰੀਅਲ ਵਿਊ, ਜਿਹੜੇ ਮਤਲਬ ਜਮਾ ਉਹੀ ਗੱਲ ਕਵੇ ਜਿਹੜੀ ਉਹਦੀ ਤਿਆਰੀ ਨਾ ਹੋਵੇ ਉਸ ਗੱਲ ਕਹਿਣ ਦੀ। ਤਾਂ ਇਸ ਕਰਕੇ ਆਪਾਂ ਮਤਲਬ ਆਪ ਦੀ ਆਪ ਚੁਣੇ ਕਿ ਭਾਈ ਆਹ ਘਰੇ ਲੱਗਿਆ ਤਾਂ ਆਹ, ਕਿਉਂਕਿ ਜਿਹੜੇ ਵੀ ਪਿੰਡ 'ਚ ਤੁਸੀਂ ਵੜ ਜਾਓਗੇ ਨਾ, ਮਨਪ੍ਰੀਤ ਦੀਆਂ ਤਕਰੀਬਨ ਤਕਰੀਬਨ ਉਸ ਘਰਾਂ ਦੀਆਂ ਫਿਰ ਨਾਲ ਨਾਲ ਲੱਗਦੀਆਂ ਛੱਤਾਂ ਤੇ ਹੀ ਲੱਗੇ ਵੇ ਆ, ਇੱਕ ਦੂਜੇ ਨੂੰ ਦੇਖ ਕੇ ਲਵਾ ਲੈਂਦੇ ਆ।
ਹਾਂਜੀ ਹਾਂਜੀ
ਪਰ ਮਨਪ੍ਰੀਤ, ਇੱਕ ਗੱਲ ਦਾ ਮੈਨੂੰ ਦੱਸ, ਜਿਵੇਂ 78,000 ਆਪਾਂ ਸਬਸਿਡੀ ਦੀ ਗੱਲ ਕਰਦੇ ਸੀਗੇ, ਜਿਹੜੇ ਬੰਦੇ ਨੇ 2.5 ਕਿਲੋਵਾਟ ਦਾ ਹੀ ਲਵਾਉਣਾ, 3 ਕੁ ਦਾ ਹੀ ਲਵਾਉਣਾ, ਮਤਲਬ ਮੇਰੇ ਵਰਗਾ ਕੋਈ ਛੋਟੇ ਮਤਲਬ ਘੱਟ ਬਜਟ ਵਾਲਾ ਬੰਦਾ ਹਨਾ, ਤਾਂ ਉਹਦੇ ਲਈ ਕਿੰਨੇ ਕੁ ਚ ਪੈ ਜਾਂਦਾ ਸਬਸਿਡੀ ਆ ਕੇ, ਕਿੰਨੇ ਕੁ ਚ ਰਹਿ ਜਾਂਦਾ ਬਾਕੀ ਕਿੰਨੇ ਕੁ?
ਹਾਂਜੀ ਹਾਂਜੀ। ਸਟਾਰਟਿੰਗ ਜਿਹੜੀ ਵੀਰੇ, ਸਟਾਰਟਿੰਗ ਜਿਹੜੀ ਹੈਗੀ ਆ ਉਹ 3 ਕਿਲੋਵਾਟ ਤੋਂ ਹੁੰਦੀ ਆ, ਜਿਹੜਾ ਔਨ ਗ੍ਰਿਡ ਸਿਸਟਮ ਆ।
ਜੀ ਠੀਕ ਹੈ ਜੀ।
ਜਿਹੜਾ ਆਮ ਅੱਜ ਰੂਟੀਨ ਦੇ ਵਿੱਚ ਜਿਵੇਂ 10 ਯੂਨਿਟਾਂ ਕਿਸੇ ਕੋਲੇ ਫ੍ਰੀ ਹੈਗੀਆਂ ਨੇਗੀਆਂ ਜਿਹੜੀਆਂ ਆਪਾਂ ਨੂੰ ਸਰਕਾਰ ਵੱਲੋਂ ਮਿਲਦੀਆਂ ਨੇ, ਅਗਲੇ ਦੀ ਖਪਤ ਹੈਗੀ ਆ 20 ਕੁ ਯੂਨਿਟਾਂ ਦੀ।
ਹਾਂਜੀ ਜੀ
3 ਕਿਲੋਵਾਟ ਨੇ 12-15 ਯੂਨਿਟਾਂ ਦਿਹਾੜੀ ਦੀਆਂ ਬਣਾ ਦੇਣੀਆਂ ਨੇ, ਤੇ ਉਹਦੇ ਕੋਲੇ 20 ਕੁ ਯੂਨਿਟਾਂ ਦੀ ਖਪਤ ਜਿਹੜੀ ਹੈਗੀ ਉਹ ਪੂਰੀ ਕਰਦਾ ਵਾ 3 ਕਿਲੋਵਾਟ ਵਾਲਾ।
ਜੀ ਜੀ
3 ਕਿਲੋਵਾਟ ਦੀ ਜੇ ਗੱਲ ਕਰੀਏ ਤਾਂ ਅੱਜ ਜਿਹੜੀ ਉਹਦੀ ਕੋਸਟਿੰਗ ਪੈਣੀ ਆ ਕੋਈ ਉਹ ਆਪਣੇ ਕਹਿ ਦਈਏ ਕਿ 1.5 ਲੱਖ ਰੁਪਈਆ, 1,80,000 ਰੁਪਈਆ ਉਹਦੀ ਕੋਸਟ ਆ।
ਜੀ।
ਉਹਦੇ ਵਿੱਚੋਂ 78,000 ਰੁਪਈਆ ਸਬਸਿਡੀ ਆ ਜਾਣੀ ਆ, ਵੀ ਲੱਖ ਕੁ ਰੁਪਈਏ ਦਾ ਰਹਿ ਜਾਂਦਾ।
ਅੱਛਾ, ਲੱਖ ਰੁਪਈਆ ਜੇ ਖਰਚ ਦਈਏ ਤਾਂ ਕੋਈ ਬਿੱਲ ਨਹੀਂ ਆਊਗਾ ਸਾਨੂੰ।
ਲੱਖ ਰੁਪਈਏ ਖਰਚ ਕੇ ਆਪਾਂ ਨੂੰ ਇਹ ਆ ਵੀ ਆਪਾਂ ਨੂੰ ਰੋਜ਼ ਦੀਆਂ 25 ਯੂਨਿਟਾਂ ਆਪਣੇ ਕੋਲ ਫ੍ਰੀ ਦੀਆਂ ਹੋ ਜਾਣਗੀਆਂ।
ਹੂੰ।
10 ਸਰਕਾਰ ਵਾਲੀਆਂ, 15 ਆਪਣੀਆਂ।
ਹਾਂ, ਤੇ ਔਨ ਗ੍ਰਿਡ ਤੇ ਆਫ ਗ੍ਰਿਡ ਬਾਰੇ ਮੈਂ ਤੁਹਾਨੂੰ ਛੋਟੀ ਜੀ ਜਾਣਕਾਰੀ ਦੇ ਦਿਆਂ। ਵੈਸੇ ਸੋਲਰ ਬਾਰੇ ਸਮਝਣ ਵਾਲੇ ਸਾਰੇ ਜਾਣਦੇ ਆ। ਜਿਹੜਾ ਔਨ ਗ੍ਰਿਡ ਆ, ਇਹਦਾ ਕੰਮ ਆ ਬਿਜਲੀ ਆਈ ਤੋਂ ਚੱਲਣਾ, ਗਈ ਤੋਂ ਬੰਦ ਹੋਣਾ।
ਬੰਦ।
ਠੀਕ ਆ ਕਿ ਨਹੀਂ? ਵੀ ਕਈ ਵਾਰੀ ਬੰਦਾ ਕਹਦੇ ਕਿ ਬਿਜਲੀ ਦੇ ਜਨਰੇਟਰ ਦਾ ਕੰਮ ਨਹੀਂ ਕਰੂਗਾ ਇਹ, ਠੀਕ ਹੈ ਕਿ ਨਹੀਂ?
ਹਾਂ ਜੀ ਜੀ,
ਇਹ ਸਿਰਫ ਜਦੋਂ ਬਿਜਲੀ ਆਈ ਹੋਊਗੀ ਉਦੋਂ ਹੀ ਕੰਮ ਕਰੂਗਾ ਤੁਹਾਡੇ ਘਰੇ। ਜਦੋਂ ਬਿਜਲੀ ਆਫ ਆ ਤਾਂ ਤੁਹਾਡੇ ਘਰੇ ਤੁਹਾਨੂੰ ਜਨਰੇਟਰ ਸਟਾਰਟ ਕਰਨਾ ਪਊ।
ਕਰਨਾ ਪਊਗਾ ਜੀ।
ਠੀਕ ਹੈ ਕਿ ਨਹੀਂ? ਇਹ ਗੱਲ ਮਤਲਬ ਜੇ
ਇਹਨੇ ਸਿਰਫ ਜਿਹੜਾ ਬਿਜਲੀ ਦਾ ਬਿੱਲ ਘੱਟ ਕਰਨਾ।
ਹਾਂ
ਜਿਹੜਾ ਆਫ ਗ੍ਰਿਡ ਆ ਉਹ ਆਪਾਂ ਸੌਖੇ ਜਿਹੇ ਤਰੀਕੇ ਜਿਹੜਾ ਬੈਟਰੀਆਂ ਦੇ ਨਾਲ ਚੱਲਦਾ ਵਾ ਉਹਨੂੰ ਆਫ ਗ੍ਰਿਡ ਕਹਿ ਦਿੰਦੇ ਆ।
ਹਾਂ, ਤੇ ਆਫ ਗ੍ਰਿਡ ਆ ਜਿਹਦਾ ਕੰਮ ਆ ਕਿ ਜਦੋਂ ਬਿਜਲੀ ਚੱਲ ਰਹੀ ਆ ਉਦੋਂ ਮੀਟਰ ਘੁੰਮ ਰਿਹਾ, ਜਦੋਂ ਬਿਜਲੀ ਬੰਦ ਆ ਤੇ ਉਦੋਂ ਬੈਟਰੀਆਂ ਤੇ ਚੱਲ ਰਿਹਾ, ਉਹਦਾ ਕੰਮ ਉਹ ਆ।
ਹਾਂਜੀ ਹਾਂਜੀ ਜੀ
ਠੀਕ ਆ, ਦੋਨਾਂ ਦਾ ਕੰਮ ਅਲੱਗ-ਅਲੱਗ ਆ। ਉਹਦਾ ਕੰਮ ਜਨਰੇਟਰ ਖਤਮ ਕਰਨਾ, ਇਹਦਾ ਕੰਮ ਆ ਬਿੱਲ ਖਤਮ ਕਰਨਾ।
ਹਾਂਜੀ ਜੀ।
ਬਿੱਲ ਖਤਮ ਕਰਨਾ ਸੌਖੇ
ਇੱਕ ਇਹਨਾਂ ਦੇ ਵਿਚਾਲੇ ਵੀ ਇੱਕ ਸਿਸਟਮ ਆਉਂਦਾ, ਉਹਨੂੰ ਹਾਈਬ੍ਰਿਡ ਸਿਸਟਮ ਕਹਿੰਦੇ ਆ।
ਜੀ।
ਉਹਦੇ ਨਾਲ ਬੈਟਰੀਆਂ ਵੀ ਲੱਗ ਜਾਂਦੀਆਂ ਤੇ ਔਨ ਗ੍ਰਿਡ ਵੀ ਹੁੰਦਾ ਉਹ।
ਅੱਛਾ,
ਉਹਦੀ ਕੋਸਟਿੰਗ ਥੋੜੀ ਜ਼ਿਆਦਾ ਪੈਂਦੀ ਆ ਕਿਉਂਕਿ ਉਹ ਇੱਕ ਰਾਇਲਟੀ ਆ, ਉਹ ਵੀ ਆਪਾਂ ਕਹਿ ਦਈਏ ਰਾਇਲ ਚੀਜ਼ ਹੋ ਜਾਂਦੀ ਆ ਉਹ 'ਚ, ਵੀ ਲਾਈਟ ਘਰੋਂ ਜਾਵੇ ਬਣਾ ਤੇ ਬਿੱਲ ਬਣਾਵੇ।
ਤਗੜੇ ਬੰਦੇ ਵਾਲਾ ਕੰਮ, ਪਰ ਉਹ ਜੇ ਤੁਸੀਂ ਉਹ ਕਰਨਾ ਚਾਹੁੰਦੇ ਹੋ ਉਹ ਵੀ ਹੋ ਜਾਂਦਾ।
ਹਾਂ, ਉਹ ਵੀ ਹੋ ਜਾਂਦਾ ਜੀ।
ਉਹ ਵੀ ਹੋ ਜਾਂਦਾ।
ਉਹ ਦੋਨੇ ਕੰਮ ਕਰੂਗਾ।
ਹਾਂਜੀ ਹਾਂਜੀ, ਉਹ ਵੀ ਹੋ ਜਾਂਦਾ।
ਅੱਛਾ, ਲੈ ਵੀ ਭਾਈ ਦੋ ਕੰਮ ਵੀ ਕਰਨ ਵਾਲਾ ਆ ਗਿਆ। ਇਹ ਵੈਸੇ ਜਦੋਂ ਤੱਕ ਆਪਣੀ ਪਿਛਲੀ ਵਾਰ ਗੱਲ ਹੋਈ ਆ ਉਦੋਂ ਤੱਕ ਨਹੀਂ ਆਇਆ ਸੀ ਇਹ।
ਨਹੀਂ, ਉਦੋਂ ਨਹੀਂ। ਜਿਹੜਾ ਹੁਣ ਨਾ ਇਹ ਜਿਵੇਂ ਆਪਾਂ ਅੱਗੇ ਉਦੋਂ ਸੀਗੇ ਔਨ ਗ੍ਰਿਡ ਤੇ ਆਫ ਗ੍ਰਿਡ, ਹੁਣ ਇਹਨਾਂ ਦੇ ਨਾਲ ਇੱਕ ਹਾਈਬ੍ਰਿਡ ਸਿਸਟਮ ਵੀ ਹੈਗਾ।
ਜੀ ਜੀ।
ਜੇ ਉਹ ਤੁਸੀਂ ਕਰਾਉਣਾ ਚਾਹੋ ਤਾਂ ਉਹ ਵੀ ਹੋ ਜਾਂਦਾ, ਪਰ ਉਹਦੀ ਕੋਸਟਿੰਗ ਜਿਹੜੀ ਉਹਦੇ ਵਿੱਚ ਜ਼ਿਆਦਾ ਜਿਹੜੀ ਪੈਂਦੀ ਆ, ਉਹ ਇੱਕ ਤਾਂ ਜਿਹੜੀ ਲੀਥੀਅਮ ਬੈਟਰੀ ਆ ਉਹਦੀ ਜਿਹੜੀ ਅਜੇ ਆਪਣੇ ਇੰਡੀਆ ਦੇ ਵਿੱਚ ਅਜੇ ਨਵੀਂ ਆਈ ਆ, ਉਹਦੇ ਕਰਕੇ ਉਹਦੀ ਕੋਸਟਿੰਗ ਜ਼ਿਆਦਾ ਵਾ।
ਹੂੰ ਹੂੰ। ਅੱਛਾ,
ਹਾਂ, ਉਹਦੇ ਕਰਕੇ ਕੋਸਟ, ਉਹਦੇ ਉੱਪਰ ਸਬਸਿਡੀ ਨਹੀਂ ਹੈਗੀ ਪਰ।
ਉਹਦੇ 'ਤੇ ਸਬਸਿਡੀ ਵੀ ਨਹੀਂ ਹੈ।
ਉਹਦੇ ਉੱਤੇ ਸਬਸਿਡੀ ਹੈ ਨਹੀਂ ਗੀ, ਫਿਰ ਉਹ ਤਾਂ ਫਿਰ ਤਕੜੇ ਅਮੀਰਾਂ ਵਾਲਾ ਆ ਗਿਆ ਨਾ ਖੇਡ, ਫਿਰ ਤਕੜਿਆਂ ਵਾਲਾ ਹੀ ਆ ਗਿਆ।
ਨਹੀਂ। ਹਾਂ ਹਾਂਜੀ ਹਾਂਜੀ, ਜੀ ਜੀ ਜੀ,
ਹਾਂ, ਉਹਦੇ ਉੱਤੇ ਸਬਸਿਡੀ ਹੈ ਨਹੀਂ ਗੀ ਸੱਜਣੋ। ਤੇ ਆਪਾਂ ਫਿਰ ਮਾਲਕਾਂ ਨਾਲ ਵੀ ਗੱਲ ਕਰੀਏ, ਆਪਾਂ ਕਿਹਦੇ ਘਰੇ ਖੜੇ ਆ
ਹਾਂਜੀ। ਆਪਾਂ ਇਹ ਨਾ ਇੱਥੇ ਈਸੇਵਾਲ ਪਿੰਡ ਦੇ ਵਿੱਚ ਖੜੇ ਆ, ਵੀਰਾ ਗੁਰਿੰਦਰ ਸਿੰਘ ਉਹਨਾਂ ਦੇ ਘਰੇ ਖੜੇ ਆ।
ਜੀ? ਬਾਈ ਗੁਰਿੰਦਰ ਹੁਣਾਂ ਨੂੰ ਵੀ ਆਪਾਂ ਪੁੱਛ ਲੈਂਦੇ ਆ, ਕਿਉਂਕਿ ਮਾਲਕਾਂ ਨੂੰ ਪੁੱਛਣਾ ਬੜਾ ਜ਼ਰੂਰੀ। ਕਿਵੇਂ ਬਾਈ ਬੰਦਿਆਂ ਦੀ ਸਰਵਿਸ ਕਿਵੇਂ ਆ? ਪਹਿਲਾਂ ਤਾਂ ਪਤਾ ਲੈਂਦੇ ਆ ਇਹ ਜਿਹੜੇ ਮਤਲਬ ਕੰਮ ਲਾ ਕੇ ਗਏ ਆ, ਕਈ ਵਾਰੀ ਟੰਗ ਕੇ ਹੀ ਉੱਠ ਜਾਂਦਾ ਅਗਲਾ।
ਨਹੀਂ ਨਹੀਂ ਬਾਈ, ਸਰਵਿਸ ਤਾਂ ਆਏਂ ਆ ਵੀ ਪਹਿਲੀ ਕਾਲ ਤੇ ਫੋਨ ਚੱਕ ਲੈਂਦੇ ਆ ਤੇ ਘੰਟੇ ਦੇ ਵਿੱਚ ਵਿੱਚ ਬੰਦਾ ਹਾਜ਼ਰ ਹੋ ਜਾਂਦਾ ਇਹਨਾਂ ਦਾ ਸਰਵਿਸ ਲਈ।
ਜੀ ਜੀ।
ਵੈਸੇ ਹੁਣ ਤੱਕ ਕੋਈ ਦਿੱਕਤ ਆਈ ਹੋਈ ਨਹੀਂ।
ਹਾਂ
ਹਾਂ, ਹੁਣ ਤੱਕ ਕੋਈ ਦਿੱਕਤ ਨਹੀਂ ਆਈ ਹੈਗੀ।
ਹਾਂ, ਪਰ ਆਪਾਂ ਕਈ ਵਾਰੀ ਪਰਖ ਕੇ ਵੀ ਦੇਖਦੇ ਹਾਂ, ਦੁਕਾਨਦਾਰ ਖੜਨ ਵਾਲਾ ਬੰਦਾ ਹੈਗਾ ਯਾਰ, ਯਾਰੀ ਪਕਾਉਣ ਵਾਲਾ ਬੰਦਾ ਹੈਗਾ।
ਤੇ ਮਤਲਬ
ਇਹ ਯਾਰੀ ਪਕਾਉਣ ਵਾਲੇ ਬੰਦੇ ਹੈਗੇ ਆ।
ਯਾਰੀ ਬਾਈ ਪਗਾਉਣ ਵਾਲੇ ਪੂਰੇ ਖੜਨ ਵਾਲੇ ਵੀ ਆ, ਯਾਰੀ ਪਗਾਉਣ ਵਾਲੇ ਵੀ ਆ, ਤੇ ਅਸੀਂ ਵੀ ਇਹਨਾਂ ਨਾਲ ਪਗਾਈ ਆ। ਜੇ ਸਾਡੇ ਮਤਲਬ ਇਹਨਾਂ ਨੇ ਲਾਇਆ ਪਲਾਂਟ ਤਾਂ ਅਸੀਂ ਅੱਗੇ ਵੀ ਰਿਕਮੈਂਡਡ ਕੀਤਾ।
ਹਾਂ
ਜਿੱਥੇ ਬਈ ਪਤਾ ਕੀ ਗੱਲ ਆ, ਆਪਾਂ ਐਡਵਰਟਾਈਜ਼ਮੈਂਟ ਕਰਦੇ ਆ ਨਾ ਇੱਕ, ਜੇ ਆਪਣੀ ਗਾਹਕ ਹੀ ਐਡਵਰਟਾਈਜ਼ਮੈਂਟ ਕਰ ਦੇਵੇ।
ਜੀ, ਆਜੋ ਜੀ। ਹਾਂਜੀ ਹਾਂਜੀ। ਫਿਰ ਆਪਾਂ ਨੂੰ ਪਰਚੇ ਪੁਰਚੇ ਸਿੱਟਣ ਦੀ ਲੋੜ ਨਹੀਂ ਪੈਂਦੀ।
ਹਾਂ ਹਾਂ, ਫਾਦਰ ਸਾਹਿਬ ਆ, ਹਾਂਜੀ
ਆ ਚਾਚਾ ਜੀ ਵੀ ਆ ਗਏ ਹਨਾ। ਹਾਂ, ਆਜੋ ਆਜੋ ਚਾਚਾ ਜੀ, ਆਜੋ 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 ਆਜੋ। ਹਾਂਜੀ, ਕਿਵੇਂ ਆ ਬੰਦਿਆਂ ਦਾ ਕੰਮ, ਕਿਵੇਂ ਆ ਕੰਮ ਦੱਸੋ ਮੈਨੂੰ।
ਕੰਮ ਤਾਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਆ।
ਜੀ
ਕੰਮ ਬਹੁਤ ਵਧੀਆ, ਸਿੰਸੀਅਰ ਆਦਮੀ ਨੇ ਤੇ ਸਿੰਸੀਅਰ ਟੂ ਫਾਰਮਰ ਨੇ ਤੇ ਸਿੰਸੀਅਰ ਟੂ ਕੰਜ਼ਿਊਮਰ ਨੇ।
ਜੀ ਜੀ ਜੀ, ਕਿਆ ਬਾਤ ਹੈ। ਐਂ ਕਹਿੰਦੇ ਕੁੰਜੇ ਕੁੱਜੇ ਸਮੁੰਦਰ ਬੰਦ ਕਰਨਾ ਹਨਾ।
ਹਾਂਜੀ।
ਹਾਂ, ਨਹੀਂ ਠੀਕ ਹੈ ਜੀ। ਫਿਰ ਮਤਲਬ ਕਹਿਣ ਤੋਂ ਭਾਵ ਵੀ ਤੁਹਾਡੀ ਗੱਲ ਤੇ ਜਿਹੜਾ ਹੋਰ ਕਸਟਮਰ ਆ ਦੇਖਣ ਵਾਲਾ, ਉਹ ਇਹਨਾਂ ਤੇ ਵਿਸ਼ਵਾਸ ਕਰ ਸਕਦਾ, ਭਰੋਸਾ ਕਰ ਸਕਦਾ।
ਬਿਲਕੁਲ ਕਰ ਸਕਦਾ, ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਮੈਂ ਇਹਨਾਂ ਨੂੰ ਜਦੋਂ ਮਿਲਿਆ ਸੀ, ਕਿਸਾਨ ਮੇਲੇ ਤੇ ਇਹਨਾਂ ਦਾ ਸਟਾਲ ਲਾਇਆ ਸੀ ਤੇ ਉੱਥੇ ਅਸੀਂ ਤਾਂ ਗੱਲਾਂ ਐਗਰੀਕਲਚਰ ਦੀਆਂ ਕੀਤੀਆਂ, ਨਾਲ ਫਿਰ ਸੋਲਰ ਦੀਆਂ ਕੀਤੀਆਂ।
ਹਾਂ ਜੀ ਜੀ ਜੀ
ਤੇ ਪਰ ਇਹਨਾਂ ਦੀ ਜਿਹੜੀ ਰਿਪੋਰਟ ਆ, ਜੋ ਇਹਨਾਂ ਦਾ ਕੰਮ ਆ, ਉਹ ਜੋ ਕਹਿੰਦੇ ਆ ਉਹ ਉਸੇ ਮੁਤਾਬਕ ਉਹਦਾ ਰਿਜ਼ਲਟ ਮਿਲਦਾ।
ਜੀ। ਦੇਖੋ, ਗਾਹਕ ਨੂੰ ਚੀਜ਼ ਚਾਹੀਦੀ ਹੁੰਦੀ ਆ ਤੇ ਗਾਹਕ ਨੂੰ ਚੰਗਾ ਦੁਕਾਨਦਾਰ ਚਾਹੀਦਾ ਹੁੰਦਾ ਤੇ ਦੁਕਾਨਦਾਰ ਨੂੰ ਕਮਾਈ ਚਾਹੀਦੀ ਹੁੰਦੀ ਆ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਦੁਕਾਨਦਾਰ ਨੇ ਕਮਾਈ ਵੀ ਕਰਨੀ ਆ, ਪਰ ਦੁਕਾਨਦਾਰ ਕਮਾਈ ਕਿਹੜੀ ਚੀਜ਼ ਨੂੰ ਮੰਨਦਾ? ਗਾਹਕ ਕਮਾਉਣ ਨੂੰ ਕਮਾਈ ਮੰਨਦਾ ਕਿ ਬਹੁਤ ਸਾਰਾ ਪੈਸਾ ਇਕੱਠਾ ਕਰਨ ਨੂੰ ਕਮਾਈ ਮੰਨਦਾ। ਇਹ ਦੁਕਾਨਦਾਰ ਤੇ ਡਿਪੈਂਡ ਕਰਦਾ, ਪਰ ਇਹ ਬੰਦਾ ਬੰਦੇ ਕਮਾਉਣੇ ਜਾਣਦਾ, ਹਨਾ ਜੀ?
ਬਿਲਕੁਲ, 100%।
ਆਪਾਂ ਮਤਲਬ ਛੋਟੇ ਸ਼ਬਦਾਂ 'ਚ ਗੱਲ ਕਰੀਏ ਤਾਂ ਇਹ ਬੰਦੇ ਕਮਾਉਣੇ ਇਸ ਬੰਦੇ ਨੂੰ ਆਉਂਦੇ ਆ, ਤੇ ਅਗਲੀ ਕਮਾਈ ਤੁਸੀਂ ਹੋ ਸਕਦੇ ਆ ਇਹਦੀ।
ਬਿਲਕੁਲ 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 ਬਿਲਕੁਲ
ਜ਼ਰੂਰ ਜੀ,
ਐਵੇਂ ਆ ਨਾ ਗੱਲਬਾਤ? ਅਗਲੀ ਕਮਾਈ ਹੈ ਜਿਹੜੀ ਉਹ ਕੈਮਰੇ ਤੇ ਦੇਖਣ ਵਾਲਾ ਬੰਦਾ ਇਸ ਸੱਜਣ ਦੀ ਹੋ ਸਕਦਾ, ਜਾਇਜ਼ ਰੇਟ ਦੇ ਵਿੱਚ ਵਧੀਆ ਕੰਮ ਕਰਨ ਵਾਲਾ ਸੱਜਣ।
ਬਿਲਕੁਲ।
ਆਪਾਂ ਥੋੜਾ ਜਿਹਾ ਇੱਕ ਅੱਧਾ ਹੋਰ ਵੀ ਲੈ ਲਈਏ ਰਿਵਿਊ।
ਜ਼ਰੂਰ ਜੀ।
ਵੈਸੇ ਮੈਨੂੰ ਲੱਗਦਾ ਨਹੀਂਗਾ, ਮੈਨੂੰ ਚਾਚਾ ਜੀ ਹੁਣ ਕਹਿੰਦੇ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ, ਮੈਨੂੰ ਲੱਗਦਾ ਵੀ ਆਹ ਸੱਜਣ ਦੀ ਗਵਾਹੀ ਪਾਉਣ ਤੋਂ ਬਾਅਦ ਕਿਸੇ ਦੀ ਗਵਾਹੀ ਦੀ ਲੋੜ ਨਹੀਂ ਗੀ।
ਨਹੀਂ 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 ਨਹੀਂ, ਕੋਈ ਇਹਦੇ ਚ ਦੇਖੋ ਗੱਲ ਇਹ ਆ ਵੀ ਜੋ ਅਸੀਂ ਵਰਤੇ ਕਰਕੇ ਆ, ਹਨਾ, ਬਾਕੀ ਪਤਾ ਇਹਨਾਂ ਦਾ ਰੈਪੂਟੇਸ਼ਨ ਪਤਾ, ਠੀਕ ਹੈ ਕਿ ਨਹੀਂ?
ਜੀ ਜੀ
ਕੰਮ ਹਰੇਕ ਨੇ ਦੇਖੋ, ਬਿਜ਼ਨਸ ਜੋ ਬੰਦਾ ਕਰਦਾ ਉਹ ਕਿੰਨੇ ਮਾਰਜਨ ਤੇ ਕਰਦਾ, ਕਿ ਉਹਦੇ ਮੁਤਾਬਕ ਦਿੰਦਾ ਅਗਲੇ ਨੂੰ ਰਿਜ਼ਲਟ।
ਜੀ ਜੀ ਹਾਂ ਜੀ।
ਦੋ ਹੀ ਗੱਲਾਂ ਨੇ, ਉਹ ਉਹਨਾਂ ਗੱਲਾਂ 'ਚ ਪੂਰੇ ਆ।
ਤੀਸਰੇ ਪ੍ਰੋਜੈਕਟ ਤੇ ਨਾ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ, ਕਿਉਂਕਿ ਘਰਾਂ ਦੇ ਵਿੱਚ ਤਾਂ ਕਾਫੀ ਲੱਗੇ ਹੋਏ ਆ ਪ੍ਰੋਜੈਕਟ। ਵੈਸੇ ਤਾਂ ਜੇ ਕਮਰਸ਼ੀਅਲੀ ਪ੍ਰੋਜੈਕਟ ਦੇਖਣੇ ਹੁਣ ਬਾਈ ਹੁਣਾਂ ਦੇ ਲੱਗੇ ਤਾਂ ਕਾਲਜਾਂ ਦੇ ਵਿੱਚ ਵੀ ਬਹੁਤ ਲੱਗੇ ਹੋਏ ਆ, ਸਕੂਲਾਂ ਤੇ ਵੀ ਬਹੁਤ ਲੱਗੇ ਹੋਏ ਆ। ਤਾਂ ਆਹ ਡਾਕਟਰ ਸਾਹਿਬ ਦੇ ਪਹੁੰਚੇ ਰਾਏਕੋਟ, ਕਿਉਂਕਿ ਹੁਣ ਇਹਦੇ ਵਿੱਚ ਹਸਪੀਟਲਾਂ ਨੇ ਵੀ ਬਹੁਤ ਜ਼ਿਆਦਾ ਇੰਟਰਸਟ ਦਿਖਾਉਣਾ ਸ਼ੁਰੂ ਕਰਤਾ। ਮਤਲਬ ਮੈਨੂੰ ਵੀ ਐਂ ਲੱਗਿਆ, ਮੈਂ ਮਨਪ੍ਰੀਤ ਨੂੰ ਆਖਿਆ ਕਿ ਮੈਨੂੰ ਯਾਰ ਥੋੜਾ ਜਿਹਾ ਉਹ ਦਿਖਾ ਕੇ ਜਿਹੜੇ ਸ਼ਹਿਰਾਂ ਦੇ ਵਿੱਚ ਲੱਗੇ ਹੋਣ।
ਆ ਜਾਓ ਡਾਕਟਰ ਸਾਹਿਬ
ਤਾਂ ਰਾਏਕੋਟ ਦੇ ਵਿੱਚ ਅਸੀਂ ਆਏ ਆ। ਥੋੜਾ ਜਿਹਾ ਆਪਾਂ ਹੋਰ ਵੀ ਇੱਕ ਯਾਰ ਮੈਨੂੰ ਇੱਕ ਦੋ ਗੱਲਾਂ ਸੀਗੀਆਂ ਯਾਰ ਮਨਪ੍ਰੀਤ ਮੇਰੇ ਨਾਲ ਪੁੱਛਣ ਵਾਲੀਆਂ ਰਹਿੰਦੀਆਂ ਵੀ ਜਿਹੜਾ ਮਤਲਬ ਕਮਰਸ਼ੀਅਲ ਹੁੰਦਾ ਤੇ ਘਰ ਵਾਲਾ ਹੁੰਦਾ, ਇਹਦੇ ਸਬਸਿਡੀ ਸੇਮ ਆ ਕਿ ਮਤਲਬ ਫਰਕ ਆ ਇਸ ਚੀਜ਼ ਦਾ?
ਜੀ। ਹਾਂਜੀ। ਨਹੀਂ ਜੀ, ਜਿਹੜਾ ਕਮਰਸ਼ੀਅਲ ਹੈ ਇਹਦੇ ਵਿੱਚ ਸਬਸਿਡੀ ਨਹੀਂ ਹੈਗੀ,
ਮਤਲਬ ਜਿਵੇਂ ਇਹਨਾਂ ਨੇ ਆਪਣੇ ਹਸਪੀਟਲ ਤੇ ਲਵਾਇਆ ਡਾਕਟਰ ਸਾਹਿਬ ਨੇ, ਤਾਂ ਇਹਦੇ ਤੇ ਕੋਈ ਸਬਸਿਡੀ ਨਹੀਂ ਆਊਗੀ ਇਹਨਾਂ ਨੂੰ?
ਇਹਦੇ ਵਿੱਚ ਸਬਸਿਡੀ ਨਹੀਂ। ਇਹਦੇ ਵਿੱਚ ਨਾ ਜਿਹੜਾ ਪੈਨਲ ਆ, ਇਹ ਇੱਕ DCR ਆਉਂਦਾ ਪੈਨਲ ਤੇ ਇੱਕ ਨਾਨ DCR panel ਆਉਂਦਾ।
ਜੀ ਜੀ।
ਉਹ ਸਰਟੀਫਿਕੇਸ਼ਨ ਆ, ਹੋਰ ਕੋਈ ਫਰਕ ਨਹੀਂ ਹੁੰਦਾ ਪੈਨਲ ਦਾ।
ਅੱਛਾ, ਕਰੰਟ ਦਾ ਕੋਈ ਫਰਕ ਨਹੀਂ?
ਉਹ ਉਹ ਕੱਖ ਵੀ ਨਹੀਂ ਫਰਕ ਜੀ, ਇਕੱਲੇ ਸਰਟੀਫਿਕੇਸ਼ਨ ਦਿੰਦੀ ਹੈ ਕੰਪਨੀ ਜਿਹੜੀ ਸਰਕਾਰ ਨੂੰ ਚਾਹੀਦੀ ਹੁੰਦੀ ਹੈ ਸਬਸਿਡੀ ਲਈ।
ਜੀ ਜੀ
ਇਹਦਾ ਜਿਹੜਾ ਨਾਨ DCR ਜਿਹੜਾ ਕਮਰਸ਼ੀਅਲ ਸਿਸਟਮ ਦੇ ਵਿੱਚ ਲੱਗਦਾ, ਇਹਦਾ ਰੇਟ ਦੂਜੇ ਨਾਲੋਂ ਘੱਟ ਹੁੰਦਾ।
ਜੀ।
ਇਹ ਜਿੰਨੀ ਕੁ ਸਬਸਿਡੀ ਆ ਉਨਾ ਕੁ ਉਧਰ ਫਾਇਦਾ ਹੋ ਜਾਂਦਾ
ਅੱਛਾ, ਉਹ ਸਬਸਿਡੀ ਉਧਰ। ਅੱਛਾ ਅੱਛਾ, ਮਤਲਬ ਜੇ ਕਿਸੇ ਨੇ ਕਮਰਸ਼ੀਅਲੀ ਦੁਕਾਨ ਤੇ ਹਸਪੀਟਲ ਤੇ ਲਵਾਉਣਾ ਤਾਂ ਇਹਦਾ ਰੇਟ 'ਚ ਫਾਇਦਾ ਹੋ ਜਾਣਾ।
ਰੇਟ। ਜਿੱਦਾਂ ਗੁਰਦੁਆਰਾ ਸਾਹਿਬ ਨੇਗੇ ਤੇ ਦੁਕਾਨਾਂ ਨੇ, ਹਸਪੀਟਲ ਆ ਜਾਂ ਕੋਈ ਸਕੂਲ ਹੈ, ਉਹ ਸਾਰੇ ਕਮਰਸ਼ੀਅਲ ਚ ਆਉਣਗੇ ਤੇ ਕਮਰਸ਼ੀਅਲ ਦਾ ਰੇਟ ਜਿਹੜਾ ਹੈਗਾ ਉਧਰੋਂ ਸਬਸਿਡੀ ਵਾਲਾ ਪਾਸਿਓਂ ਉਧਰੋਂ ਵੀ ਘੱਟ ਜਾਂਦਾ।
ਜੀ ਜੀ। ਇਹ ਡਾਕਟਰ ਸਾਹਿਬ ਨੇ ਕਦੋਂ ਲਵਾਇਆ ਸੀਗਾ?
ਡਾਕਟਰ ਸਾਹਿਬ ਨੂੰ ਪੁੱਛੋ ਜੀ, ਇਹ ਤਾਂ
ਡਾਕਟਰ ਸਾਹਿਬ ਕਦੋਂ ਕਦਾ ਲੱਗਿਆ ਹੋਇਆ ਤੁਹਾਡੇ, ਕਦੋਂ ਕਦਾ ਲੱਗਿਆ
ਆਪਣੇ ਹੋ ਗਏ 6 ਮਹੀਨੇ ਦੇ ਕਰੀਬ ਮੈਨੂੰ ਲੱਗਦਾ ਹੋ ਗਿਆ।
6 ਤੋਂ ਉੱਪਰ ਹੋ ਗਿਆ ਜੀ।
ਹਾਂ, 6-7 ਮਹੀਨੇ ਤੋਂ ਉੱਪਰ ਹੋ ਗਿਆ।
ਇਹ? ਮਤਲਬ ਸਿਆਲਾਂ ਦੇ ਸ਼ੁਰੂ 'ਚ ਲਵਾਇਆ?
ਨਹੀਂ ਨਹੀਂ, ਗਰਮੀ ਸੀਗੀ ਉਦੋਂ।
ਗਰਮੀ ਸੀ,
ਗਰਮੀ ਦੀ ਸਟਾਰਟਿੰਗ ਚ ਲਗਵਾਇਆ ਸੀ ਜਾਣੀ।
ਹਾਂ,
ਗਰਮੀ ਦੇ ਸਟਾਰਟਿੰਗ 'ਚ ਲਵਾਇਆ ਸੀ, ਪਿਛਲੀ ਗਰਮੀ ਦੇ ਸਟਾਰਟਿੰਗ 'ਚ,
ਹਾਂਜੀ,
ਸਤੰਬਰ ਚ ਲੱਗਿਆ ਸੀਗਾ। ਹਾਂ ਹਾਂ,
ਮਤਲਬ ਮਜਾਲੇ ਜੇ ਲੱਗਿਆ।
ਵਿਚਾਲੇ ਜੇ ਲਾਇਆ।
ਤੇ ਡਾਕਟਰ ਸਾਹਿਬ ਕਿਵੇਂ ਰਿਹਾ, ਮਤਲਬ ਕੀ ਰਿਸਪੌਂਸ ਰਿਹਾ ਇਹਦਾ? ਵੀ ਇੱਕ ਤਾਂ ਹੁੰਦਾ ਵੀ ਛੱਤ ਤੇ ਭਾਰ ਹੀ ਕਰ ਲਿਆ ਜਾਂ ਕੋਈ ਫਰਕ ਆ?
ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਵਧੀਆ ਰਿਸਪੌਂਸ ਤਾਂ ਠੀਕ ਮਿਲ ਰਿਹਾ।
ਹਾਂ, ਮਤਲਬ ਇਹ ਫਾਇਦਾ ਕਰ ਰਿਹਾ ਆਪਦਾ?
ਹਾਂਜੀ, ਜਦੋਂ ਦਾ ਮਤਲਬ ਲਗਵਾਇਆ ਅਸੀਂ ਇਕੱਲਾ ਇਹਦਾ ਉਹ ਵੀ ਕਮਰਸ਼ੀਅਲ ਕਰਕੇ ਆਉਂਦਾ ਮੀਟਰ ਰੈਂਟ ਇਕੱਲਾ, ਉੱਦਾਂ ਬਿਜਲੀ ਦੀ ਤਾਂ ਲੋੜ ਨਹੀਂ ਪਈ ਸਾਨੂੰ ਕਦੇ, ਵਰਤੀ ਨਹੀਂ। ਹੁਣ ਵੀ ਮੇਰੇ ਖਿਆਲ ਨਾਲ 500 ਯੂਨਿਟ ਉੱਧਰ ਹੋਊਗੀ ਪਲੱਸ ਸਾਡੀ।
ਅੱਛਾ, ਸਰਕਾਰ ਵੱਲੋਂ ਹੋਈ ਪਈ ਆ ਆਪਣੀ।
ਹਾਂਜੀ ਹਾਂ, ਉੱਧਰ ਉਹ ਹੁਣ ਜਦੋਂ ਗਰਮੀ ਆਈ ਤਾਂ ਉਦੋਂ ਜ਼ਿਆਦਾ ਵੀ ਵਰਤ ਸਕਦੇ ਹਾਂ।
ਜਮ੍ਹਾਂ ਹੋਈ
ਤੇ ਮਤਲਬ ਤੁਹਾਡਾ ਤਾਂ ਹਸਪੀਟਲ ਕਾਫੀ ਵੱਡਾ, ਇਹਦੇ ਵਿੱਚ ਤਾਂ ਏਸੀ ਇਹ ਕਿੰਨੇ ਵਾਟ ਦਾ ਇਹ?
ਹਾਂਜੀ ਹਾਂ, ਇੱਥੇ 10 ਕਿਲੋਵਾਟ
10 ਕਿਲੋਵਾਟ।
10 ਕਿਲੋਵਾਟ ਦਾ 10।
ਦਾ, 10 ਕਿਲੋਵਾਟ 6.5 ਦੇ ਕਰੀਬ ਮੇਰੇ ਘਰੇ ਲੱਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੋਨੋਂ ਇਕੱਠੇ ਇੱਕੋ ਲਾਏ ਸੀ।
ਇਹਨਾਂ ਨੇ ਇਕੱਠੇ ਹੀ 4 ਸਿਸਟਮ ਲਗਵਾਏ ਸੀਗੇ,
ਅੱਛਾ ਜੀ, ਹਾਂ।
ਹਾਂਜੀ,
4
ਤੇ ਕਿੰਨੇ ਕਿੰਨੇ ਏਸੀ ਚਲਾ ਲੈਂਦੇ ਆ ਥੱਲੇ ਤੁਸੀਂ? ਮਤਲਬ ਹਸਪੀਟਲ ਦੇ ਵਿੱਚ ਚੱਲਦੇ ਵੀ ਹੋਣਗੇ ਏਸੀ ਅਕਸਰ
ਚਾਰ ਕੰਟੀਨਿਊ ਚੱਲਦੇ ਆ ਗਰਮੀ 'ਚ, ਕੰਟੀਨਿਊ ਕੰਟੀਨਿਊ ਕੰਟੀਨਿਊ।
ਗਰਮੀ 4 ਘੰਟੇ ਕੰਟੀਨਿਊ ਚੱਲੀ ਜਾਂਦੇ 4।
ਜਿਹੜੇ ਸਰਦੀਆਂ 'ਚ ਹੁਣ ਅਸੀਂ ਹੀਟਰ ਤਿੰਨ ਸੀਗੇ ਵੱਡੇ ਜਿਹੜੇ ਆਹ 2500 ਵਾਟ ਵਾਲੇ ਆ, ਉਹ ਚੱਲਦੇ ਸੀ ਤਿੰਨ
ਮਤਲਬ ਕਹਿਣ ਤੋਂ ਭਾਵ ਇਹਨਾਂ ਨੇ 4 ਏਸੀ ਪਿਛਲੇ ਦਿਨਾਂ 'ਚ ਚਲਾ ਕੇ, 3 ਹੀਟਰ ਚਲਾ ਕੇ ਵੀ ਸਰਕਾਰ ਲਈ 500 ਯੂਨਿਟ
ਤਿੰਨ ਹੀਟਰ
ਜਮ੍ਹਾਂ।
ਵਧਾਈ ਬੈਠੇ ਆ।
ਜਮ੍ਹਾਂ ਕਰ ਲਏ।
ਹਾਂਜੀ,
ਹਾਂਜੀ
ਜੇ ਆਉਣ ਵਾਲੇ ਦਿਨਾਂ 'ਚ ਕੁਝ ਦਿਨਾਂ ਦੇ ਵਿੱਚ ਆਪਾਂ ਨੂੰ ਯੂਨਿਟ ਖਰਚਣੀ ਪੈ ਜੂਗੀ ਤਾਂ ਆਪਾਂ ਨੂੰ 400-500 ਯੂਨਿਟ ਤਾਂ ਆਪਣੀ ਪਈ ਆ ਹਜੇ, ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਪੈਦਾ ਵੀ ਵੱਧ ਕਰਨੀ ਆ।
ਹਾਂਜੀ ਹਾਂ, ਵਰਤ ਸਕਦੇ, ਪੈਦਾ ਵੱਧ ਕਰੂਗਾ ਕਿਉਂਕਿ ਇਸ ਵਾਰ ਤਾਂ ਜਨਵਰੀ 'ਚ ਹਜੇ ਧੁੱਪ ਨਹੀਂ ਨਾ ਨਿਕਲੀ, ਤਾਂ ਵੀ ਜਾਣੀ ਸਾਡਾ ਸਰਪਲਸ ਹੀ ਰਿਹਾ, ਕੋਈ ਲਾਸ ਨਹੀਂ ਗਏ।
ਵੱਧ ਹੋਣੀ ਹੈ ਕਿਉਂਕਿ ਡੇਢ ਮਹੀਨਾ ਐਕਟੀ ਪੂਰਾ ਜਿਹੜਾ ਸੀਗਾ ਉਹ ਸੂਰਜ ਨਿਕਲਿਆ ਨਹੀਂ ਹੈਗਾ।
ਡਾਕਟਰ ਸਾਹਿਬ, ਕਿੰਨਾ ਮਤਲਬ ਬਿੱਲ ਭਰਨ ਦਾ ਕੀ ਐਕਸਪੀਰੀਅੰਸ ਸੀ ਤੁਹਾਡਾ, ਕਿੰਨਾ ਕੁ ਆ ਜਾਂਦਾ ਸੀ? ਕਿਉਂਕਿ ਕਮਰਸ਼ੀਅਲ ਆ ਤੁਹਾਡਾ ਤਾਂ
ਇੱਕ ਤਾਂ ਇਹ ਹੈ ਕਿ ਚਲੋ ਮੈਂ ਤਾਂ ਇਹ ਮੰਨਦਾ ਕਮਰਸ਼ੀਅਲ ਵਾਲਿਆਂ ਲਈ ਜਿਹਨੂੰ ਹੁਣ ਕੋਈ ਸਰਕਾਰ ਵੱਲੋਂ ਹੀ ਕੋਈ ਸਪੋਰਟ ਨਹੀਂ ਮਿਲਦੀ।
ਜੀ,
ਦੇਖੋ ਨਾ ਤਾਂ ਕੋਈ ਯੂਨਿਟ ਘੱਟ ਆ, ਡੇ ਬਾਏ ਡੇ ਵਧੀ ਜਾਣੀ ਆ ਯੂਨਿਟ, ਹੈ ਨਾ।
ਉਲਟਾ ਸਰਕਾਰ ਦੇ ਕਮਾਊ ਪੁੱਤ ਆ ਜਿਹਨੇ ਵੀ ਦੁਕਾਨਦਾਰ ਆ, ਕਿਉਂਕਿ ਉਹਨਾਂ ਨੇ ਟੈਕਸ ਜ਼ਿਆਦਾ ਭਰਨਾ।
ਹਾਂ ਹਾਂ, ਬਸ ਉਹਨਾਂ ਤੋਂ ਹੁਣ ਬਿਜਲੀ ਦੀ ਇਨਕਮ ਹੀ ਇੱਥੋਂ, ਪਰ ਮੈਨੂੰ ਲੱਗਦਾ ਵੀ ਕਮਰਸ਼ੀਅਲ ਸਾਈਟਸ ਤੇ ਜ਼ਿਆਦਾ ਲਾਉਣੇ ਚਾਹੀਦੇ ਆ।
ਹਾਂਜੀ ਹਾਂਜੀ। ਨਹੀਂ, ਕਿੰਨੇ ਕੁ ਬਿੱਲ ਕਿੰਨਾ ਕੁ ਆ ਜਾਂਦਾ ਸੀ ਪਹਿਲਾਂ
ਮੰਨ ਕੇ ਚੱਲੋ ਗਰਮੀਆਂ ਦਾ ਤਾਂ 30,000 35,000 ਤਾਂ ਮੰਨ ਕੇ ਚੱਲੋ।
ਤੇ ਜ਼ੀਰੋ ਆ ਤੋਂ ਬਾਅਦ?
ਹਾਂਜੀ, ਹੁਣ ਕੱਲਾ ਮੀਟਰ ਰੈਂਟ ਆਉਂਦਾ ਬਸ।
ਜਿਹੜਾ ਮੀਟਰ ਦਾ ਆਪਾਂ ਨੂੰ ਕਿਲੋਵਾਟਾਂ ਦੇ ਹਿਸਾਬ ਨਾਲ
ਹਾਂ, ਉਹ ਤਾਂ ਆਉਣਾ ਹੀ ਆਉਣਾ, ਉਹ
ਹਾਂ, ਮੀਟਰ ਰੈਂਟ ਤਾਂ ਚਲੋ ਆਉਣਾ ਹੀ ਆਉਣਾ, ਹਨਾ।
ਆਉਣਾ ਹੀ ਆਉਣਾ।
ਤਾਂ ਹੈ।
ਉਹ ਕੋਈ ਖਾਸ ਏਡੀ ਗੱਲ ਨਹੀਂ, ਉਹ ਤੁਹਾਡੇ ਲੋਡ ਤੇ ਆ, ਪਰ ਕਿਲੋਵਾਟ ਤੁਹਾਡਾ ਕਿੰਨਾ ਲੋਡ ਆ।
ਹਾਂ ਵੀ ਉਹ ਤਾਂ ਚਲੋ ਉਹਨਾਂ ਕੁ ਤਾਂ।
ਹੁਣ ਜਿਵੇਂ ਸਾਡਾ ਤਾਂ ਇੱਥੇ ਕਲੀਨਿਕ ਕਰਕੇ ਲੋਡ ਜ਼ਿਆਦਾ, ਵੀ ਜੇ ਕਿਸੇ ਦਾ ਹੁਣ ਹੈ ਹੀ ਸ਼ਾਪ ਆ ਛੋਟੀ ਆ ਤਾਂ ਉਹ 'ਤੇ ਉਹਦਾ ਲੋਡ ਘੱਟ ਹੋਊਗਾ ਫਿਰ।
ਹਾਂ ਹਾਂ
ਇੱਕ ਵਾਰੀ ਜੀ ਜਿਹੜਾ ਅਸੀਂ ਨੋਟ ਕੀਤਾ ਵਾ, 2.5 ਤੋਂ 3 ਸਾਲ ਦੇ ਵਿੱਚ ਵਿੱਚ ਜਿਹੜੇ ਪੈਸੇ ਆ ਉਹ ਕਵਰ ਹੋ ਜਾਂਦੇ ਆ।
ਜੀ, ਹਾਂ, ਕਮਰਸ਼ੀਅਲ ਵਾਲੇ ਤੇ ਜਲਦੀ ਮੇਰੇ ਤਾਂ ਸਾਲ ਚ ਹੀ ਹੋ ਜਾਣਗੇ ਕਮਰਸ਼ੀਅਲ ਵਾਲੇ ਤੇ।
ਨਹੀਂ, 2 ਸਾਲ ਤਾਂ ਹੈ, 1.5-2 ਸਾਲ ਤਾਂ ਲੱਗਦੇ ਹੀ ਲੱਗਦੇ ਆ।
ਜੀ ਜੀ
ਇੱਕ ਇਹ ਆ ਮੇਨ ਵੱਡੀ ਗੱਲ ਜਿਹੜੀ ਸੱਚ ਆ ਵੀ ਹੁਣ ਅਸੀਂ ਸਰਦੀਆਂ 'ਚ ਹੀਟਰ ਪੂਰੇ ਖੁੱਲ੍ਹ ਕੇ ਵਰਤੇ ਆ, ਅੱਗੇ ਨਹੀਂ ਆਪਾਂ ਨੂੰ ਇਹ ਹੋ ਜਾਂਦਾ ਵੀ ਚੱਲ ਹੁਣ ਪੇਸ਼ੈਂਟ ਆਹ ਜਗ੍ਹਾ ਹੈ ਨਹੀਂ, ਇਹਨੂੰ ਬੰਦ ਕਰ ਦਈਏ, ਹੈ ਨਾ।
ਜੀ। ਹਾਂ ਵੀ
ਹਾਂ
ਇਸ ਵਾਰ ਫਿਰ ਅਸੀਂ ਤਿੰਨ ਪੂਰੇ ਚਲਾਏ ਆ, ਉਹ ਵੀ 25-2500 ਵਾਟ ਦੇ ਜਿਹੜੇ ਵੱਡੇ ਆਉਂਦੇ ਆ ਆਪਣੇ ਤੇ।
ਹਾਂ ਵੀ ਏਸੀ ਵੀ ਚੱਲ ਮੋੜ ਤੇ ਵੀ ਜੇ ਬੰਦ ਬਾਹਰ ਜਾਣਾ ਤਾਂ ਕੋਈ ਗੱਲ ਨਹੀਂ, ਵੀ ਆਏ ਨਹੀਂ ਬੰਦਾ।
ਹਾਂ, ਫਿਰ ਉਹ ਕੰਟੀਨਿਊ ਹੀ ਚੱਲਦੇ ਆ, ਮਤਲਬ ਵੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ ਵੀ ਕਮਰਾ ਚੱਲ ਮੋੜ 'ਚ ਹੀ ਰਹਿੰਦਾ ਸਾਰੀ ਦਿਹਾੜੀ, ਵੀ ਠੀਕ ਆ ਚੱਲ ਕੋਈ ਗੱਲ ਨਹੀਂ ਯਾਰ, ਕਿਹੜਾ ਮੀਟਰ ਘੁੰਮਦਾ। ਉਹ ਕੇਸ ਹੈ ਵੀ ਐਵੇਂ ਨਾ ਉਹ ਕੇਸਾਂ 'ਚ ਨਾ ਪਾਓ ਜਿਹੜਾ ਸਕੀਮਾਂ ਲੋਕ ਲੈਂਦੇ ਫਿਰਦੇ ਆ ਵੀ ਕੁੰਡੀਆਂ ਕਿਵੇਂ ਲੱਗਣੀਆਂ ਆ।
ਹੂੰ
ਸਿੱਧੀ ਲਾਓ, ਸੂਰਜ ਤੇ ਧਰ ਲਓ ਸਿੱਧੀਆਂ ਕੁੰਡੀਆਂ, ਹਨਾ ਬਾਈ?
ਹਾਂ, ਗੱਲ ਸਹੀ ਹੈ।
ਇਹ ਮਨਪ੍ਰੀਤ ਲਵਾਉਂਦਾ ਸਿੱਧੀਆਂ ਸੂਰਜ ਨਾਲ ਹੀ ਕੁੰਡੀਆਂ ਜੋੜ ਦਿੰਦਾ, ਨਾ ਇਹ ਕੁੰਡੀ ਫੜੀ ਜਾਂਦੀ ਆ,
ਨਹੀਂ, ਇਹਦੇ ਵਿੱਚ ਕੋਈ ਡਰਨ ਵਾਲੀ ਚੀਜ਼ ਨਹੀਂ ਹੈਗੀ
ਠੀਕ ਆ ਕਿ ਨਹੀਂ? ਡਰਨ ਡੁਰਨ ਵਾਲੀ ਕੋਈ ਗੱਲ ਨਹੀਂ ਗੀ। ਤੇ ਹਾਂ, ਇਹ ਨਾ ਖਤਮ ਹੋਣ ਵਾਲੀ ਗੱਲ ਆ।
ਤੇ ਖਤਮ ਹੋਣ ਵਾਲੀ ਵੀ ਹੈ ਨਹੀਂ ਇਹ। ਸੂਰਜ ਆਪਣੇ ਕੋਲ ਕਿਹੜਾ ਖਤਮ ਹੋਣਾ ਹੈ।
ਤੇ ਕੁੰਡੀਆਂ ਸਿੱਧੀਆਂ ਤੁਹਾਡੀਆਂ ਸੂਰਜ ਤੇ ਧਰੀਆਂ ਜਾਣੀਆਂ, ਉਹ ਡਾਇਰੈਕਟ ਕੁੰਡੀ ਕਾਂਡੀ ਵਾਲੇ ਜ਼ਮਾਨੇ ਮੇਰੇ ਹਿਸਾਬ ਨਾਲ ਉਹ ਬੀਤੇ ਜ਼ਮਾਨੇ ਦੀ ਗੱਲ ਹੋ ਜਾਣੀ ਆ।
ਹਾਂਜੀ ਹਾਂਜੀ।
ਉਹ ਬਿਜਲੀ ਵਾਲੇ ਵੀ ਕਿਤੇ ਬਹਿ ਕੇ ਗੱਲਾਂ ਕਰਿਆ ਕਰਨਗੇ ਜਦੋਂ ਨੂੰ ਆਹ ਕੰਮ ਵੱਧ ਚੱਲ ਪਿਆ ਵੀ ਕਿਸੇ ਵਕਤ ਅਸੀਂ ਐਂ ਕੁੰਡੀਆਂ ਫੜਦੇ ਹੁੰਦੇ ਸੀਗੇ, ਉਹ ਵੀ ਸੱਭਿਆਚਾਰ ਹੀ ਬਣ ਜਾਣਾ ਸਾਡਾ। ਇੱਕ ਮੈਨੂੰ ਗੱਲ ਮਨਪ੍ਰੀਤ ਹੋਰ ਦੱਸ, ਨਾਲ ਮੋਟਰਾਂ ਦਾ ਵੀ ਜਿਹੜੇ ਖੇਤੀ ਵਾਲੀਆਂ ਮੋਟਰਾਂ ਉਹਨਾਂ ਦੇ ਵੀ ਲਾਉਣੇ ਆ ਤੁਸੀਂ?
ਮੋਟਰਾਂ ਦਾ ਵੀ ਕਰਦੇ ਆ ਜੀ।
ਤੇ ਜੇ ਮੰਨ ਲਓ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਤਲਬ ਇੱਕ ਪਵਿੱਤਰ ਜਗ੍ਹਾ ਆ ਜਾਂਦੀ ਆ, ਠੀਕ ਆ, ਗੌਰਮੈਂਟ ਉਹਨੂੰ ਕਮਰਸ਼ੀਅਲ ਚ ਮੰਨਦੀ ਆ, ਅਲੱਗ ਗੱਲ ਆ, ਪਰ ਅਸੀਂ ਕਦੇ ਵੀ ਕਮਰਸ਼ੀਅਲ ਨਹੀਂ ਕਹਿ ਸਕਦੇ ਗੁਰਦੁਆਰਾ ਸਾਹਿਬ ਨੂੰ, ਹਨਾ?
ਹਾਂਜੀ। ਨਹੀਂ ਮੰਨ, ਹਾਂਜੀ ਹਾਂਜੀ ਹਾਂਜੀ।
ਤੁਸੀਂ ਉਹਦੇ ਨਾਲ ਕਮਰਸ਼ੀਅਲ ਰਹਿੰਦੇ ਆ ਕਿ ਤੁਸੀਂ ਕਰ ਲੈਂਦੇ ਆ ਧਿਆਨ?
ਆਪਣੀ ਜੀ, ਆਪਣੀ ਗੁਰਦੁਆਰਾ ਸਾਹਿਬ ਲਈ ਆਪਾਂ ਪਿਛਲੇ ਟਾਈਮ ਦੇ ਵਿੱਚ ਲਾਏ ਕਾਫੀ ਸਾਰੇ ਗੁਰਦੁਆਰਾ ਸਾਹਿਬ ਕੀਤੇ ਆ, ਤੇ ਉਹਦੇ ਲਈ ਆਪਣਾ ਖਾਸ ਤੌਰ ਤੇ ਡਿਸਕਾਊਂਟ ਰਹਿੰਦਾ ਗੁਰਦੁਆਰਾ ਸਾਹਿਬ ਦਾ ਸਪੈਸ਼ਲ।
ਜੀ, ਗੁਰਦੁਆਰਾ ਸਾਹਿਬ ਲਈ ਸਪੈਸ਼ਲ ਲਈ। ਜੀ
ਉਹਦੇ ਲਈ ਖਾਸ ਆਪਣਾ ਜਿਹੜਾ ਜਦੋਂ ਜਿਹੜਾ ਵੀ ਰੇਟ ਹੁੰਦਾ ਉਹਦੇ ਵਿੱਚੋਂ ਆਪਾਂ ਜਿਹੜਾ ਖਾਸ ਤੌਰ ਤੇ ਉਹਦੇ ਵਿੱਚ ਡਿਸਕਾਊਂਟ ਦਿੰਦੇ ਹੁੰਦੇ ਆ।
ਜੀ।
ਤੇ ਕੰਮ ਵੀ ਜਿਹੜਾ ਕੋਈ ਕਿਸੇ ਤਰ੍ਹਾਂ ਦੀ ਉਹਦੇ ਵਿੱਚ ਜਿੰਨੇ ਆਪਾਂ ਫੇਰ ਕਿਤੇ ਵੀਡੀਓ ਬਣਾਈ ਤਾਂ ਆਪਾਂ ਗੁਰਦੁਆਰਾ ਸਾਹਿਬ ਵੀ ਕਵਰ ਕਰਾਂਗੇ ਜਿੱਥੇ ਜਿੱਥੇ ਆਪਾਂ ਲਾਏ ਵੇ ਆ, ਤੇ ਉਹਨਾਂ ਦੇ ਵਿੱਚ ਆਪਣਾ ਜਿਹੜਾ ਕੰਮ ਨਹੀਂ ਉਹ ਵੀ ਕੋਈ ਘਾਟ ਨਹੀਂ ਹੋਣ, ਤੇ ਜਿਹੜਾ ਪੈਸੇ ਨਹੀਂ ਉਹ ਆਪਾਂ ਖਾਸ ਡਿਸਕਾਊਂਟ ਦਿੰਦੇ ਆ।
ਹੂੰ ਹੂੰ ਜੀ। ਹੂੰ। ਮੈਂ ਨਾ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜੇ ਵੀ ਕਮਰਸ਼ੀਅਲ ਕੰਮ ਕਰਨਾ ਚਾਹੁੰਦੇ ਤਾਂ ਡਾਕਟਰ ਸਾਹਿਬ ਦਾ ਇੱਥੇ ਕਲੀਨਿਕ ਆ ਜਿੱਥੇ ਅਸੀਂ ਖੜੇ ਆ ਰਾਏਕੋਟ ਦੇ ਵਿੱਚ, ਸਿੱਧੂ ਕਲੀਨਿਕ ਆ, ਇਹ ਫਿਜ਼ੀਓਥੈਰੇਪਿਸਟ ਆ, ਤਾਂ ਬਹੁਤ ਮਸ਼ਹੂਰ ਥੈਰੇਪਿਸਟ ਆ ਰਾਏਕੋਟ ਦੇ ਵਿੱਚ, ਤਾਂ ਜਿੱਥੋਂ ਮਰਜ਼ੀ ਨਾਮ ਪੁੱਛ ਲਓਗੇ ਤੁਸੀਂ ਇੱਥੇ ਪਹੁੰਚ ਸਕਦੇ ਆ।
ਸਿੱਧੂ ਕਲੀਨਿਕ ਫਿਜ਼ੀਓਥੈਰੇਪੀ ਜੀ।
ਤੁਸੀਂ ਇਹਨਾਂ ਤੋਂ ਆ ਕੇ ਪਰਫਾਰਮੈਂਸ ਚੈੱਕ ਕਰਕੇ ਜਾਇਓ, ਜਿਹੜਾ ਬੰਦਾ ਕਮਰਸ਼ੀਅਲੀ ਇਹਨੂੰ ਲਵਾਉਣਾ ਚਾਹੁੰਦਾ ਹਨ।
ਇਹਨਾਂ ਨੇ ਵੀ ਸਾਡੇ ਕਸਟਮਰ ਹੀ ਸੀਗੇ, ਉਹਨਾਂ ਤੋਂ ਹੀ ਰਿਕਮੈਂਡ ਕੀਤਾ ਸੀ, ਫਿਰ ਇਹਨਾਂ ਨੇ ਆਪਾਂ ਨੂੰ ਤੋਂ 4 ਸਿਸਟਮ ਇਕੱਠੇ ਲਵਾਏ
ਹਾਂ, ਤੇ ਤੁਸੀਂ ਕਾਲਜ ਤੇ ਲਵਾਉਣਾ ਚਾਹੁੰਦੇ ਆ, ਸਕੂਲ ਤੇ ਲਵਾਉਣਾ ਚਾਹੁੰਦੇ ਆ, ਗੁਰਦੁਆਰਾ ਸਾਹਿਬ ਤੇ ਲਵਾਉਣਾ ਚਾਹੁੰਦੇ ਆ, ਦੁਕਾਨਾਂ ਤੇ ਲਵਾਉਣਾ ਚਾਹੁੰਦੇ ਆ, ਸੈਲਰ 'ਚ ਲਵਾਉਣਾ ਚਾਹੁੰਦੇ ਆ, ਤੁਸੀਂ ਕਿਸੇ ਵੀ ਚੀਜ਼ ਤੇ ਮਤਲਬ ਵੱਡਾ ਛੋਟਾ ਕਿੰਨਾ ਵੀ ਵੱਡਾ ਆਰਡਰ ਦੇਣਾ ਚਾਹੁੰਦੇ ਆ, ਤਾਂ ਮਨਪ੍ਰੀਤ ਹੋਣੀ ਉਹ ਬੰਦੇ ਆ ਜਿਹੜੇ ਮਤਲਬ ਤੁਹਾਡਾ ਆਰਡਰ ਆ ਜਿਹੜਾ ਉਹ ਭੁਗਤਾ ਦੇਣਗੇ। ਤੁਸੀਂ ਸਟਰੀਟ ਲਾਈਟਾਂ ਲਵਾਉਣੀਆਂ, ਤੁਸੀਂ ਗਰਾਊਂਡ ਦੇ ਵਿੱਚ ਲਾਈਟਾਂ ਲਵਾਉਣੀਆਂ, ਸੋਲਰ ਨਾਲ ਸੰਬੰਧਿਤ ਯਾਰ ਕੋਈ ਵੀ ਚੀਜ਼ ਆ, ਇੱਥੋਂ ਤੱਕ ਕਿ ਸੋਲਰ ਨਾਲ ਸੰਬੰਧਿਤ ਜਿਹੜੇ ਸੋਲਰ ਨਾਲ ਚੱਲਣ ਵਾਲੇ ਏਸੀ ਊਸੀ ਆ ਜਿਹੜੇ, ਹਨਾ ਬਾਈ, ਵਾਟਰ ਹੀਟਰ ਹੋ ਗਏ ਹਨਾ, ਜਾਂ ਸੋਲਰ ਨਾਲ ਇਕੱਲੇ ਸੋਲਰ ਨਾਲ ਚੱਲਣ ਵਾਲੇ ਪੱਖੇ ਪੁੱਖੇ ਹੁੰਦੇ ਆ, ਜਿਹੜੀਆਂ ਛੋਟੀਆਂ ਆਈਟਮਾਂ ਹੁੰਦੀਆਂ, ਤਾਂ ਉਸ ਤਰ੍ਹਾਂ ਦਾ ਵੀ ਜਿਹੜੀ ਜੇ ਕੋਈ ਆਰਡਰ ਦੇਊਗਾ ਤਾਂ ਮੰਗਵਾ ਦਿਓਗੇ ਇਕੱਠੀਆਂ ਜੇ ਕਿਸੇ, ਹਨਾ ਬਾਈ?
ਜੀ। ਵਾਟਰ ਹੀਟਰ ਨੇਗੇ ਜਿਹੜੇ। ਹਾਂਜੀ ਹਾਂਜੀ ਹਾਂਜੀ। ਮੰਗਵਾ ਦਾਂਗੇ ਜੀ, ਮੰਗਵਾ ਦਾਂਗੇ
ਤਾਂ ਜੇ ਕੋਈ ਉਸ ਤਰ੍ਹਾਂ ਦੀ ਚੀਜ਼ ਵੀ ਚਾਹੀਦੀ ਆ, ਪਰ ਮੇਨ ਜਿਹੜਾ ਇਹਨਾਂ ਦਾ ਫੋਕਸ ਆ ਉਹ ਇਸ ਚੀਜ਼ ਦੇ ਵਿੱਚ ਆ। ਪਰ ਜੇ ਕੋਈ ਬੰਦਾ ਮੋਟਰਾਂ ਤੇ ਵੀ ਲਵਾਉਣਾ ਚਾਹੁੰਦਾ, ਐਡੀ ਨਹੀਂ ਗੱਲ, ਥੋੜੇ ਆਪਣੇ ਏਰੀਏ ਦੇ ਵਿੱਚ ਪੈਨਲ ਵੱਧ ਲੱਗ ਜਾਂਦੇ ਆ, ਪਰ ਆਪਣੇ ਏਰੀਏ ਦੇ ਵਿੱਚ ਵੀ ਮੈਂ ਬਹੁਤ ਸਾਰੀਆਂ ਮੋਟਰਾਂ ਸੋਲਰ ਨਾਲ ਚੱਲਦੀਆਂ ਵੇਖੀਆਂ, ਠੀਕ ਆ ਨਾ?
ਜੀ। ਜੀ
ਪੈਨਲ ਵੱਧ ਲੱਗ ਜਾਂਦੇ ਆ, ਦੈਟ ਮੀਨ ਸਿੱਧੀ ਗੱਲ ਆ ਵੀ ਜੇ ਹੁਣ ਮੁਕਤਸਰ ਸਾਹਿਬ ਵਾਲੇ ਏਰੀਏ ਵਾਂਗੂ ਆਪਾਂ ਐ ਤਾਂ ਕਹਿ ਨਹੀਂ ਸਕਦੇ ਵੀ ਲੱਖ ਰੁਪਏ 'ਚ ਚੱਲ ਪਊਗਾ, ਚੱਲੂਗਾ ਤਾਂ ਥੋੜਾ ਜਿਹਾ ਵੱਧ ਪੈਸੇ ਲੱਗਣਗੇ, ਪਰ ਚੱਲ ਪੂ।
ਹਾਂ, ਉੱਥੇ ਪਾਣੀ 30 ਫੁੱਟ ਤੇ ਹੈ ਜੀ, ਆਪਣੇ 150 ਫੁੱਟ ਤੇ ਹੈ।
ਹਾਂ
ਉਹਦੇ ਲਈ ਜਿਹੜੀ ਹੈਗੀ ਆਟੋਮੈਟਿਕਲੀ ਆਪਾਂ ਨੂੰ।
ਹਾਂ ਵੀ ਪੈਨਲ ਵਧਾਉਣੇ ਪੈਂਦੇ ਆ, ਤਾਂ ਉਹ ਚੱਕਰ ਦੇ ਵਿੱਚ ਹਾਂ ਖਰਚਾ ਥੋੜਾ ਜ਼ਿਆਦਾ ਆ ਸਕਦਾ।
ਜੀ ਜੀ
ਉਹ ਕੁਦਰਤੀ ਗੱਲ ਆ, ਬੋਰ ਕਰਨ ਵੇਲੇ ਵੀ ਜ਼ਿਆਦਾ ਆਉਂਦਾ ਆਪਣਾ ਖਰਚਾ, ਡਿਲੀਵਰੀ ਵੇਲੇ ਵੀ ਜ਼ਿਆਦਾ ਆਉਂਦਾ, ਮੋਟਰ ਵੀ ਵੱਡੀ ਪਾਉਣੀ ਪੈਂਦੀ, ਉਹ ਜਦੋਂ ਸਾਰੇ ਕਾਹੇ ਤੇ ਜ਼ਿਆਦਾ ਆਉਂਦਾ, ਕਰੰਟ ਤੇ ਵੀ ਵੱਧ ਖਰਚਾ ਆਉਣਾ ਹੀ ਆ।
ਹਾਂਜੀ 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 ਜੀ
ਉਹ ਨੈਚੁਰਲ ਆ ਮੇਰੇ ਹਿਸਾਬ ਨਾਲ, ਕੋਈ ਸਮਝਾਉਣ ਵਾਲੀ ਕਹਾਣੀ ਹੈ ਨਹੀਂ ਕਿ ਉਹ ਲੋਕਾਂ ਨੂੰ ਸਮਝ ਹੀ ਆ ਲੋਕਾਂ ਨੂੰ ਇਸ ਗੱਲ ਦੀ।
ਜੀ।
ਤਾਂ ਬਾਈ ਸੋਲਰ ਨਾਲ ਸੰਬੰਧਿਤ ਬਹੁਤ ਵਧੀਆ ਕੰਮ ਕਰਦਾ ਮੇਰਾ ਮਿੱਤਰ ਹੈ। ਫੋਨ ਡਾਇਲ ਕਰ ਲਿਓ, ਜਦੋਂ ਵੀ ਲੋੜ ਹੋਈ ਬਾਈ ਨਾਲ ਗੱਲ ਕਰ ਸਕਦੇ ਆ।